ਫਸਾ ਕੇ ਤੈਨੂੰ ਦਿਖਾ ਦੇਣਾ, ਖੰਬੇ ਨੂੰ ਫਸਾ ਲੈ, ਟਰੈਕਟਰ ਬੰਦ ਹੋ ਜੂ।
ਲੈ ਮਿੱਤਰੋ
1600 ਰੇਸ ਦੀ ਕਰਕੇ ਉਹ ਕਰੂੰਗਾ।
ਬਾਈ, ਗੱਲਾਂ ਵੱਡੀਆਂ ਹੋ ਰਹੀਆਂ ਕਿ ਪਾਸ ਆਊ ਕੰਮ।
ਨਹੀਂ ਵੀਰ ਜੀ ਯਾਰ, ਮੈਨੂੰ ਟਰੈਕਟਰ ਨੂੰ ਬੰਦ ਹੋ ਜੂ ਟਰੈਕਟਰ, ਪਰ ਇਹ ਨਹੀਂ ਹੋਊਗਾ ਵੀ ਆਪਣਾ ਕੋਈ ਚੀਜ਼ ਉਹ ਹੋ ਜੂ।
ਠੀਕ ਹੈ, ਕਿਆ ਬਾਤ ਹੈ। ਖੰਭੇ ਜਮਾ, ਕਿਆ ਬਾਤ ਨਹੀਂ ਹੁੰਦਾ ਬਾਈ ਕਹਿੰਦਾ। ਕਿਆ।
ਇੱਕ ਚੀਜ਼ ਦੇ ਵਿੱਚ ਮੰਨ ਲੈ ਜਿਹੜਾ ਵੀ ਕੋਈ ਚੀਜ਼ ਲੱਗੀ ਹੋਊਗੀ ਨਾ, ਹਰ ਇੱਕ ਚੀਜ਼ 'ਚ ਸਾਡਾ ਮਤਲਬ ਹੋਊਗਾ।
ਹਾਂਜੀ, ਠੀਕ ਹੈ ਜੀ,
ਕਿਉਂਕਿ ਵੀਰੇ ਮੈਨੂੰ ਐਂ ਲਾ ਲਾ, ਮੈਂ ਰਾਤ ਨੂੰ ਪਿਆ ਪਿਆ ਵੀ ਨਾ ਨਕਸ਼ਾ ਬਣਾਉਂਦਾ ਰਹਿਣਾ ਗਾ।
ਠੀਕ ਹੈ ਜੀ।
ਹੁਣ ਦੇਖਣ ਵਾਲੇ ਨੂੰ ਤਾਂ ਅਗਲੇ ਨੇ ਆਇਆ ਵੀ ਗਲਾਈ ਹੈਗੀ, ਇਹ ਗਲਾਈ ਦਾ ਬਹੁਤ ਵੱਡਾ ਮੈਟਰ ਹੈ।
ਗਲਾਈ, ਹਾਂ, ਠੀਕ ਹੈ,
ਹੁਣ ਦੇਖਣ ਵਾਲੇ ਨੇ ਕੀ ਕਹਿਣਾ ਵੀ ਆਹ ਪੱਤੀ ਲਾਤੀ, ਕੋਈ ਸਾਨੂੰ ਐਂ ਕਹਿ ਦੂਗਾ ਇਹ ਤਾਂ ਰੋੜੇ ਵਾਸਤੇ ਹੈਗੀ, ਇਹਦਾ ਵੀ ਬਹੁਤ ਬਹੁਤ ਵੱਡਾ ਮੈਟਰ ਹੈਗਾ।
ਠੀਕ ਹੈ, ਠੀਕ ਹੈ ਜੀ।
ਇਹਦੇ 'ਚ ਕਾਕੇ ਟੁੱਟ ਜੇ ਕਾਸ਼ 'ਚ, ਛੇ ਪੱਥਰ 'ਚ ਫਾਜੇ ਤੁਹਾਡਾ ਤੇ ਇਹ ਤਾਂ ਵੀ ਸਾਡੀ ਗਰੰਟੀ ਹੋਊਗੀ ਇਹਦੀ।
ਅੱਛਾ,
ਤੁਹਾਨੂੰ ਇਹ ਨਹੀਂ ਕਹਾਂਗੇ ਆ ਇਹਨੂੰ ਵੀਰੇ ਯਾਰ ਤਾਂ ਫਸਾ ਕੇ ਤੋੜਤਾ, ਇਹ ਤਾਂ ਸਾਡੇ ਮੂੰਹ 'ਚੋਂ ਨਿਕਲੂ ਨਹੀਂ।
ਕਿਆ ਬਾਤ, ਇਹ ਤਾਂ ਤੋੜ ਕੇ ਲਿਆਇਆ।
ਅਸੀਂ ਕਹਾਂਗੇ ਵੀਰੇ ਇੱਧਰ ਧਰ ਦੇ ਇਹਨੂੰ, ਨਵਾਂ ਲੈ ਜਾ।
ਠੀਕ ਹੈ,
ਮੰਨ ਲੈ ਵੀਰੇ ਜਦੋਂ ਮੈਂ ਕਟਰ ਬਣਾਉਣਾ, ਉਦੋਂ ਬਾਅਦ ਮੇਰੇ ਤੋਂ ਬਾਅਦ ਦੂਜੇ ਕਟਰ ਬਣਾਉਣਗੇ ਕੋਈ, ਪਹਿਲਾਂ ਮੇਰੀ ਨਕਲ ਮਾਰ ਕੇ ਜਿਹੜੇ ਵੀ ਹੋਊਗਾ, ਮੈਂ ਸਾਰਿਆਂ ਤੋਂ ਪਹਿਲਾਂ ਕੱਟ ਦੇਣਾ।
ਠੀਕ ਹੈ ਜੀ। ਅੱਛਾ, ਕਿਆ ਬਾਤ ਹੈ।
ਮੇਰੇ ਤੋਂ ਪਹਿਲਾਂ ਕਟਰ ਬਣਾਇਆ ਦਿਖਾ ਦੇ ਵੀ ਆਹ ਭਾਈ ਉਹਨੇ ਪਹਿਲਾਂ ਬਣਾਈ ਬੈਠਾ ਹੈਗਾ।
ਠੀਕ ਹੈ, ਤਾਂ ਮੇਰੇ ਸਾਲ ਤੇ।
ਵੀਰੇ ਮੈਂ ਤੈਨੂੰ ਵੀਡੀਓ ਕਰਨ ਤੋਂ ਪਹਿਲਾਂ ਵੀ ਇੱਕ ਗੱਲ ਕਹਿ ਦਿੰਦਾ, ਆਪਣੀ ਵੀਡੀਓ ਦੇ ਵਿੱਚ ਤਾਂ ਝੂਠ ਨਹੀਂ ਬੋਲਾਂ, ਨਾ ਮੈਂ ਬੋਲਾਂ ਨਾ ਮੈਨੂੰ ਬੁਲਾਈ।
ਹਾਂਜੀ,
ਹਾਂ ਆਪਾਂ ਹਾਂ 12 ਇੰਚ ਦਾ 12 ਛੀਕ 72 72 ਇੰਚੀ ਬਾਡੀ ਦਾ ਮਾਲ ਬਾਹਰ ਕੱਢੂਗਾ ਜਿਹੜਾ ਮਰਜ਼ੀ ਟਰੈਕਟਰ, ਜੇ ਵੱਡਾ ਮਾਲ ਕੱਢਦੇ ਸਾਡੀ ਜ਼ਿੰਮੇਵਾਰੀ ਹੈਗੀ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ। ਲੈ ਮੈਂ
ਲੈ ਮਾੜੇ ਬੰਦੇ ਦੇ ਨਾ ਪੈਰ ਦੇ ਗੂਠੇ ਵਰਗੇ ਦੰਦੇ ਹੋਣਗੇ ਆਪਣੀ ਗਰਾਰੀ ਦੇ।
ਬਿਲਕੁਲ ਬਿਲਕੁਲ ਠੀਕ ਹੈ ਜੀ।
ਹਾਂ ਅਸੀਂ ਉਧਰ ਹੀ ਚੱਲ ਕੋਈ ਮੈਂ ਕਲੱਚ ਵਾਲੇ ਪਾਸੇ ਮੋੜਨਾ, ਉਹਦੇ ਸਾਫਟ ਵੀਰੇ ਇੰਨੀ ਪਤਲੀ ਪਊਗੀ, ਜਿਹੜਾ ਬੰਦਾ ਕਹਿੰਦਾ ਮੈਂ ਮੋਟੀ ਸਾਫਟ ਪਾ ਦੂੰ, ਇਹਦੇ ਜਿੰਨੀ ਮੋਟੀ ਉਹ ਇੱਕ ਠੋਕ ਕੇ ਕਹਿੰਦਾ ਵੀ ਸਾਫਟ ਦਿਖਾ ਦੇ ਇਹਦੇ ਜਿੰਨੀ ਮੋਟੀ ਪਾ ਕੇ ਮੈਨੂੰ, ਕੋਈ ਬੰਦਾ ਹੋਵੇ।
ਹਾਂਜੀ, ਇਹ ਠੀਕ ਹੈ,
ਅਸੀਂ ਕਹਿੰਦੇ ਆ ਵੀ ਲੰਬੀ ਲਾਈਫ ਦਿੰਦੇ ਵੀ ਸਾਫਟ ਨਹੀਂ ਟੁੱਟਣੀ ਚਾਹੀਦੀ ਹੈਗੀ।
ਠੀਕ ਹੈ ਜੀ।
ਛੁਰੀ ਨਾਲ ਸਾਡੀ ਨਾਲ ਚ ਸਾਲਾ ਲੋਹਾ ਵੱਢ ਲੈ, ਬਾਅਦ ਚ ਵੀ ਨਿਗਾਹ ਮਾਰ ਲਈ ਛੁਰੀ, ਐਂ ਹੋਊਗੀ ਛੁਰੀ, ਇਹ ਨਹੀਂ ਕੋਈ ਛੁਰੀ ਮੁੜ ਜੂਗੀ।
ਹਾਂਜੀ, ਹਾਂ, ਠੀਕ ਹੈ। ਉਹ ਇਹ ਵੀ ਵੇਖੋ।
ਇਹ ਪਾਈਪ ਤੇ ਲੱਗਦਾ ਜਿਹੜਾ ਪਾਈਪ ਵਾਲਾ ਹੈਗਾ ਤਿੰਨ ਖੂੰਜਾ, ਜੇ ਇਹ ਕ੍ਰੋਸ ਲੈਣਾ ਹੋਊਗਾ ਇਹਦਾ ਵੀ ਅਸੀਂ ਰੇਟ ਘੱਟ ਕਰਕੇ ਲਾਵਾਂਗੇ।
ਹਾਂਜੀ, ਠੀਕ ਹੈ,
ਇਹ ਆ ਗਿਆ ਇਹਦੇ ਨਾਲ ਦਾ ਇਹ ਆ ਗਿਆ। ਜੇ ਰੋਟਾਵੀਟਰ ਝੀਰੀਆਂ ਲਾਉਣਾ ਉਹਦਾ ਵੀ ਅਸੀਂ ਰੇਟ ਘੱਟ ਕਰਕੇ ਲਾਵਾਂਗੇ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਜੀ ਤੁਸੀਂ ਫਿਰ ਵੇਖ ਲਓ, ਸੁਪਰ ਸੀਡਰ ਨਾਲ ਵੀ ਹੈਵੀ ਬਣਾਦਾ ਕੰਮ, ਐਡਾ ਤਕੜਾ ਕੰਮ ਕਰਤਾ।
ਮੈਂ ਤੁਹਾਨੂੰ ਵੀਰੇ ਆਪ ਕਹਿ ਰਿਹਾ ਸੁਪਰ ਸੀਡਰ ਆ ਵਿੱਚੇ ਕਟਾ ਗਿਆ ਬਾਈ।
ਕਿਆ ਬਾਤ ਹੈ।
ਸੁਪਰ ਸੀਡਰ ਦਾ ਕ੍ਰੋਸ ਹੈ ਨਾ, ਸੁਪਰ ਸੀਡਰ ਦਾ ਕ੍ਰੋਸ ਹੈ ਇਹ, ਹੱਥ ਪਾਈ, ਮੈਂ ਤੈਨੂੰ ਜਾਣਦਾ ਤਾਂ ਨਹੀਂ ਹੈਗਾ।
ਇੱਕ ਹੱਥ ਨਾਲ ਚੱਕੀ ਬੈਠਾ।
ਹਾਂ ਹੁਣ ਇਹਨੂੰ ਚੱਕੀ ਵੀਰੇ।
ਹਾਂ, ਚੱਕ ਲਾ, ਚੱਕ ਲਾ, ਚੱਕ।
ਚੱਕ ਨਹੀਂ ਹੋਣਾ, ਇੱਕ ਹੱਥ 'ਚ ਨਹੀਂ ਹੋਣਾ।
ਸਵਾਗਤ ਆ ਵੀਰੋ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਤੁਹਾਨੂੰ ਸੀਜ਼ਨ ਦੇ ਹਿਸਾਬ ਨਾਲ ਆਪਾਂ ਵੀਡੀਓ ਲੈ ਕੇ ਆਏ ਹਾਂ। ਜਿਵੇਂ ਆਪਾਂ ਵੀਡੀਓ ਦੇ ਵਿੱਚ ਦੇਖ ਰਹੇ ਹਾਂ ਜੀ, ਰੀਪਰ ਹੀ ਰੀਪਰ ਪਏ ਆ, ਕਾਫੀ ਦੂਰ ਤੱਕ ਦਿਖਾ ਬਈ, ਰੀਪਰ ਹੀ ਰੀਪਰ ਪਏ ਆ। ਸੋ ਰੀਪਰ ਹਰੇਕ ਬਣਾ ਸਕਦਾ, ਪਰ ਇਹਦੇ ਵਿੱਚ ਵੀ ਜਿਵੇਂ ਆ ਗਲਾਈਆਂ ਦਾ ਹਰੇਕ ਚੀਜ਼ ਦੇ ਵਿੱਚ ਬਾਈ ਨੇ ਮਤਲਬ ਰੱਖਿਆ ਹੋਇਆ, ਤਾਂ ਇਹ ਚੀਜ਼ਾਂ ਲਾਈਆਂ। ਕੋਈ ਸ਼ੌਂਕ ਨੂੰ ਜਾਂ ਸੋਹਣਪੁਣੇ ਨੂੰ ਇਹਦੇ 'ਚ ਚੀਜ਼ਾਂ ਨਹੀਂ ਲੱਗੀਆਂ। ਤਾਂ ਬਾਈ ਕੇਵਲ ਬਿਲਖੂ ਨੂੰ ਤੁਹਾਡੇ ਨਾਲ ਮਿਲਾਉਣਾ, ਦਿੜਬੇ ਆਪਾਂ ਪਹੁੰਚੇ ਹੋਏ ਆ। ਤਾਂ ਪਿਛਲੇ ਸਾਲ ਵੀ ਆਪਾਂ ਇਹਨਾਂ ਦੀ ਵੀਡੀਓ ਕਰੀ ਸੀ। ਤੁਸੀਂ ਦੇਖੋ ਮਿੱਤਰੋ, ਮੈਨੂੰ ਲੱਗਦਾ 40 ਤੋਂ 50 ਰੀਪਰ ਇੱਥੇ ਪਏ ਆ, ਜਿਨ੍ਹਾਂ ਦੇ ਵਿੱਚ ਕੰਮ ਵੀ ਚੱਲੀ ਜਾਂਦਾ ਤੇ ਤਿਆਰ ਵੀ ਹੋ ਰਿਹਾ ਤੇ ਤਿਆਰ ਪਏ ਵੀ ਆ। ਆਓ ਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਮਾੜਾ ਜਿਹਾ ਅੱਗੇ ਆ ਜਾਈਏ ਆਪਾਂ ਕੇ ਸਾਲ ਤੇ।
ਵੀਰੇ ਮੈਂ ਤੈਨੂੰ ਵੀਡੀਓ ਕਰਨ ਤੋਂ ਪਹਿਲਾਂ ਵੀ ਇੱਕ ਗੱਲ ਕਹਿ ਦਿੰਦਾ, ਆਪਣੀ ਵੀਡੀਓ ਦੇ ਵਿੱਚ ਤਾਂ ਝੂਠ ਨਹੀਂ ਬੋਲਾਂ, ਨਾ ਮੈਂ ਬੋਲਾਂ ਨਾ ਮੈਨੂੰ ਬੁਲਾਈ।
ਹਾਂਜੀ,
ਹਾਂ, ਆਪਾਂ ਜਿਹੜੀ ਗੱਲ ਕਰਨੀ ਆ ਉਹੀ ਦਿਖਾਉਣੀ ਆ ਤੇ ਉਹੀ ਗੱਲ ਆਪਣੇ ਕਰਨੀ ਹੈਗੀ।
ਬਿਲਕੁਲ ਸਹੀ ਗੱਲ ਹੈ ਜੀ। ਬਸ ਠੀਕ ਹੈ, ਇਹ ਸਪਸ਼ਟ ਗੱਲਾਂ ਹੀ ਆ ਮਿੱਤਰੋ ਤੁਹਾਡੇ ਸਾਹਮਣੇ।
ਹਾਂ,
ਇਦੋਂ ਪਹਿਲਾਂ ਅਸੀਂ ਕੋਈ ਮੈਟਰ ਨਹੀਂ।
ਕਈ ਗੱਲ ਵੀਡੀਓ ਦੇ ਵਿੱਚ ਪਤਾ ਕੀ ਹੈ ਵੀਰੇ, ਆਲਾ ਝੂਠ ਕਰਨ ਦਾ ਵਿੱਚ ਗੱਲਾਂ ਬਣਾ ਕੇ, ਪਰ ਮੈਂ ਨਾ ਬਣਾ ਕੇ ਕਹਾਂ ਨਾ ਤੈਨੂੰ ਕਹਿਣ ਦੇਵਾਂ, ਮੇਰੀ ਵੀਡੀਓ ਦੇ ਵਿੱਚ ਝੂਠ ਨਾ ਬੋਲੀ ਕੋਈ ਵੀ ਗੱਲ ਦਾ ਬਸ।
ਹਾਂਜੀ, ਬਸ ਸਹੀ ਗੱਲ ਹੈ। ਬਸ ਠੀਕ ਹੈ ਜੀ। ਤੇ ਬਾਈ ਜੀ ਆਪਾਂ ਬਰੀਕੀ ਦੇ ਵਿੱਚ ਆਪਣੇ ਦਰਸ਼ਕ ਵੀਰਾਂ ਨੂੰ ਤੇ ਕਿਸਾਨਾਂ ਨੂੰ ਦੱਸਣਾ ਹੈ ਵੀ ਇਹਦੇ ਜਿਵੇਂ ਹਰੇਕ ਚੀਜ਼ ਮੈਂ ਵੈਸੇ ਦੱਸਿਆ ਵੀ ਜਿਵੇਂ ਕੋਈ ਗਲਾਈ ਹੈ, ਇਹਦਾ ਵੀ ਮਤਲਬ ਹੈ, ਕੋਈ ਸੋਹਣਪੁਣੇ ਨੂੰ ਚੀਜ਼ਾਂ ਨਹੀਂ ਲੱਗੀਆਂ ਹੈਗੀਆਂ।
ਹਾਂ ਹਾਂਜੀ ਹਾਂਜੀ ਹਾਂ ਵੀਰੇ, ਹਾਂ ਵੀਰੇ, ਸਾਡਾ ਹਰ ਇੱਕ ਚੀਜ਼ ਦੇ ਵਿੱਚ ਮੰਨ ਲੈ ਜਿਹੜਾ ਵੀ ਕੋਈ ਚੀਜ਼ ਲੱਗੀ ਹੋਊਗੀ ਨਾ, ਹਰ ਇੱਕ ਚੀਜ਼ 'ਚ ਸਾਡਾ ਮਤਲਬ ਹੋਊਗਾ।
ਹਾਂਜੀ, ਠੀਕ ਹੈ ਜੀ।
ਕਿਉਂਕਿ ਵੀਰੇ ਮੈਨੂੰ ਐਂ ਲਾ ਲਾ ਮੈਂ ਰਾਤ ਨੂੰ ਪਿਆ ਪਿਆ ਵੀ ਨਾ ਨਕਸ਼ਾ ਬਣਾਉਂਦਾ ਰਹਿਣਾ ਗਾ।
ਠੀਕ ਹੈ ਜੀ।
ਹੁਣ ਦੇਖਣ ਵਾਲੇ ਨੂੰ ਤਾਂ ਅਗਲੇ ਨੇ ਆਇਆ ਵੀ ਗਲਾਈ ਹੈਗੀ, ਇਹ ਗਲਾਈ ਦਾ ਬਹੁਤ ਵੱਡਾ ਮੈਟਰ ਹੈ।
ਗਲਾਈ, ਹਾਂਜੀ।
ਹੁਣ ਦੇਖਣ ਵਾਲੇ ਨੇ ਕੀ ਕਹਿਣਾ ਵੀ ਆਹ ਪੱਤੀ ਲਾਤੀ, ਕੋਈ ਸਾਨੂੰ ਐਂ ਕਹਿ ਦੂਗਾ ਇਹ ਤਾਂ ਰੋੜੇ ਵਾਸਤੇ ਹੈਗੀ, ਇਹਦਾ ਵੀ ਬਹੁਤ ਬਹੁਤ ਵੱਡਾ ਮੈਟਰ ਹੈਗਾ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਇਹਦੇ 'ਚ ਕਾਰਨ ਕੀ ਹੈ ਵੀਰੇ, ਹੁਣ ਬੇਲਰਾਂ ਦਾ ਕੰਮ ਚੱਲ ਪਿਆ, ਹੁਣ ਜ਼ਿਆਦਾ ਬੇਲਰਾਂ ਦਾ ਹੈਗਾ।
ਬਿਲਕੁਲ ਜੀ।
ਜੇ ਬੇਲਰ ਵੀ ਨਹੀਂ ਲਾਲਾ, ਮਤਲਬ ਜ਼ਿਮੀਂਦਾਰ ਨੇ ਵੀਰ ਜਿਹੜੇ ਅੱਗ ਲਾਉਂਦੇ ਨੇਗੇ, ਉਹ ਕੀ ਕਰਦੇ ਪਹਿਲਾਂ 2 3 3 ਕਿੱਲ ਕਟਰ ਮਾਰਨੇ ਪੈਂਦੇ ਤੇ ਉਹਨਾਂ ਨੂੰ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ।
ਹੁਣ ਕੀ ਹੈਗਾ, ਮਾਲ ਇਹ ਪੋਲਾ ਕਰਦਾ ਹੈਗਾ।
ਠੀਕ ਹੈ।
ਪੋਲਾ ਕਿਵੇਂ ਕਰਦਾ ਹੈਗਾ ਇਹਨੇ ਵੀਰੇ, ਜਦੋਂ ਚੱਲਣਾ ਹੈਗਾ ਇਸ ਤਰ੍ਹਾਂ ਐਂ ਚੱਲੂਗਾ, ਇਹ ਚੱਲੂਗਾ, ਇਹਨੇ ਮਾਲ ਇਹ ਤੇ ਸਿੱਟਣਾ ਵੱਢ ਕੇ, ਇਹ ਤੋਂ ਬਾਅਦ ਇਹਨੂੰ ਮਾਲ ਇਹ ਤੇ ਦੇਣਾ, ਇਹ ਤੋਂ ਬਾਅਦ ਇਹਨੇ ਮਾਲ ਖੰਡਿਆਉਣਾ ਹੈਗਾ।
ਬਿਲਕੁਲ ਜੀ।
ਇਹ ਐਂਗਲ ਨੇ ਮੂੰਹ ਮੋੜਤਾ ਮਾਲ ਦਾ, ਇਹ ਤੇ ਸਿੱਟਤਾ, ਇਹਨੇ ਮਾਲ ਚੱਕ ਕੇ ਕਰਕੇ ਘਮਾਉਣਾ ਹੈਗਾ।
ਠੀਕ ਹੈ। ਠੀਕ ਹੈ। ਠੀਕ ਹੈ, ਇੰਨੀ ਵਿਉਂਤ ਹੁੰਦੀ ਵਿੱਚ।
ਮਾਲ ਘੁਮਾ ਕੇ ਇਹਦੇ ਪਿੱਛੇ ਆਪਣਾ ਫਿਰ ਝਾਲਰ ਲੱਗਿਆ ਹੈਗਾ। ਜਿਵੇਂ ਪਹਿਲਾਂ ਆਪਣੇ ਪਤਾ ਕੀ ਕਸੀਰ ਕਸੂਰ ਲੜਨ ਲੱਗ ਜਾਂਦੇ ਸੀ, ਉਹ 50% ਉਹ ਵੀ ਖਤਮ ਕਰਤੇ ਕਸੀਰ।
ਠੀਕ ਹੈ।
ਹੁਣ ਉਹ ਲੱਗਿਆ ਹੋਇਆ ਕਟਰ ਤੇ ਉਹ ਸਾਹਮਣੇ ਦਿਖਦਾ ਹੈਗਾ ਆਪਣਾ ਝਾਲਰ ਲੱਗਿਆ ਹੈਗਾ।
ਠੀਕ ਹੈ।
ਬਾਕੀ ਇੱਧਰ ਤੁਹਾਨੂੰ ਨਵੇਂ ਰੰਗ ਵਾਲੇ ਵੀ ਦਿਖਾਊਂਗਾ ਤੁਹਾਨੂੰ ਮੈਂ, ਇਹਦਾ ਇਹ ਚੀਜ਼ ਦਾ ਫਰਕ ਹੈ।
ਠੀਕ ਹੈ। ਹਾਂਜੀ ਹਾਂ। ਠੀਕ ਹੈ ਜੀ।
ਇੱਕ ਵੀਰੇ ਇਹਦੇ ਤਾਂ ਆਪਣੇ ਨਾ ਕਈ ਚੀਜ਼ਾਂ ਦਾ ਫਰਕ ਪਤਾ ਐਤਕੀ ਨਵੇਂ ਮਾਡਲ ਦੇ ਵਿੱਚ।
ਠੀਕ ਹੈ ਜੀ।
ਇੱਕ ਤਾਂ ਪਿਛਲੇ ਸਾਲ ਦੇ ਨਾਲੋਂ ਵੀਰੇ ਆਪਾਂ ਨੇ 3 ਇੰਚ ਚਾਸੀ ਕਰਤੀ, ਆ 3 ਇੰਚ ਕਰਤੀ।
ਜਿਹੜੀ ਆ ਆਪਾਂ ਮਿੱਤਰੋ ਪੈਪ ਦੇਖ ਰਹੇ ਹਾਂ, ਇਹ ਬਈ ਵਾਹਵਾ ਵਜਨ ਵਾਲੀ ਹੈ ਫੁੱਲ।
ਹਾਂ ਹਾਂ, ਇਹ ਹੈਵੀ ਪੈਪ ਵਾਲੀ ਆ ਵੀਰੇ, ਇਹ 60 ਕਿਲੋ ਹੁੰਦਾ 20 ਫੁੱਟ ਦੇ ਵਿੱਚ। ਜਿਹੜੀ ਚੀਜ਼ ਕਹੂੰਗਾ ਵੀਰੇ ਉਹੀ ਹੋਊਗੀ, ਨਾਟ ਦਾ ਫਰਕ ਨਹੀਂ ਹੋਊਗਾ।
ਠੀਕ ਹੈ। ਠੀਕ ਹੈ ਜੀ।
ਇਹਦੇ ਵਿੱਚ ਵੀਰੇ ਇੱਕ ਅਸੀਂ ਨੇ ਇਹਦੀ ਪਲੇਟ ਕਰਤੀ ਭਮੀਰੀ ਦੀ, ਹੈਵੀ ਕਰਤੀ ਪਿਛਲੇ ਸਾਲ ਨਾਲੋਂ, ਉਹ ਤੁਹਾਨੂੰ ਪਿਛਲੇ ਸਾਲ ਵਾਲਾ ਵੀ ਦਿਖਾ ਦੂੰਗਾ।
ਅੱਛਾ ਜੀ। ਠੀਕ ਹੈ ਜੀ।
ਉਦੋਂ ਬਾਅਦ ਵੀਰੇ ਅਸੀਂ ਪਤਾ ਕੀ ਹੈਗਾ, ਥੱਲੇ ਅਸੀਂ ਨੇ ਇਹਦੇ ਪੱਤੀ ਕਰਤੀ ਅਲੱਗ।
ਠੀਕ ਹੈ। ਠੀਕ ਹੈ ਜੀ।
ਆਹ ਦੇਖੋ ਸਾਰਿਆਂ ਦੇ ਲੱਗੇ ਨੇ ਪੱਤੀ, ਜਿੰਨੇ ਵੀ ਕਟਰ ਖੜੇ ਨੇਗੇ।
ਠੀਕ ਹੈ ਜੀ।
ਇਹਦਾ ਕਾਰਨ ਕੀ ਹੈਗਾ, ਪਹਿਲਾਂ ਕੀ ਕਰਦੇ ਸੀਗੇ 3-4 ਸਾਲ ਪਹਿਲਾਂ ਵੀਰੇ ਮੈਂ ਇਹ ਪਲੇਟ ਵਾਲਾ ਬਣਾਇਆ ਸੀਗਾ, ਇਹ ਸਾਈਡ ਤੇ ਸਾਈਡ ਉਹੀ ਚਾਦਰ ਮੋੜਤੀਆਂ ਪਲੇਟ ਵਾਲੀ ਲਾ ਕੇ, ਮੰਨ ਕੇ ਚਲੋ 5 mm ਦੀ 6 mm ਦੀ ਪਲੇਟ ਸੀਗੀ।
ਠੀਕ ਹੈ ਬਈ। ਬਈ ਜਾਣੀ ਉਹੀ ਚਾਦਰ ਮੋੜੀ ਸੀ। ਸਮਝ ਗਏ ਜੀ।
ਉਹ 'ਚ ਮੈਨੂੰ ਪਹਿਲਾਂ ਕੰਪਲੇਟ ਆ ਗਈ ਸੀਗੀ 4-5 ਸਾਲ ਪਹਿਲਾਂ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਕੰਪਲੇਟ ਕੀ ਆਈ ਦੀ ਵੀਰੇ, ਇੱਕ ਤਾਂ ਲਗਾਉਂਦਾ ਕੰਪਲੇਟ ਕਹਿ ਕੇ ਛੱਡਤਾ ਵੀ ਕੰਪਲੇਟ ਆਈ ਦੀ ਆਈ ਦੀ ਕਿਹੜੀ ਮੈਂ ਦੱਸੂ ਵੀ ਕੀ ਆਈ ਸੀਗੀ।
ਹੂੰ। ਠੀਕ ਹੈ।
ਉਹਦੇ ਕਾਰਨ ਕੀ ਦੀ ਵੀਰੇ, ਜਦੋਂ ਪਤਾ ਕੀ ਜ਼ਿਮੀਂਦਾਰ ਵੀ ਕਰਦੇ, ਮੈਂ ਪਲੇਟ ਮੋੜ ਕੇ ਲਾਤੀ, ਕਿਰਾਂ ਦਾ ਮੈਂ ਦਿਖਾ ਦੀ, ਮੈਂ 84 'ਚ ਪਲੇਟ ਮੋੜ ਕੇ ਲਾਤੀ।
ਠੀਕ ਹੈ ਜੀ।
ਉਹਦਾ ਕੀ ਕਰਦਾ ਸੀ ਅਗਲਾ ਛੇਤੀ ਜਦੋਂ ਤਿੰਨ ਘਰਾਂ ਸਾਂਝਾ ਹੈਗਾ, ਉਹ ਅਗਲਾ ਕਹਿੰਦਾ ਪੱਤੀ ਉਹ ਲਵਾਊਗਾ ਥੱਲੇ, ਉਹ ਲਵਾਊਗਾ, ਮੈਂ ਤਾਂ ਵੱਢ ਕੇ 4 ਕਿਲੋ ਉਹ ਲਵਾਊਗਾ।
ਹਾਂਜੀ ਹਾਂ। ਔਰ ਜ਼ਿਮੀਂਦਾਰ ਘੋਲ ਵੀ ਕਰ ਜਾਂਦਾ।
ਇਹ ਬਾਡੀ ਨੂੰ ਖਤਮ ਕਰ ਦਿੰਦੇ ਸੀ। ਉਸ ਤੋਂ ਬਾਅਦ ਜਦੋਂ ਪੱਤੀ ਖਤਮ ਹੋ ਜਾਂਦੀ ਸੀ ਵੀਰੇ, ਫਿਰ ਇਹ ਚਾਦਰ ਰਹਿ ਜਾਂਦੀ ਸੀ ਕੱਲੀ, ਉਹ ਐ ਖੜੀ ਪਲੇਟ ਮੰਨ ਲਾ ਜੀ ਆਪਣੇ 5 mm ਦੀ।
ਠੀਕ ਹੈ। ਬਿਲਕੁਲ ਬਿਲਕੁਲ, ਸਮਝ ਗਏ।
ਉਹ ਕੀ ਕਰਦਾ ਫਿਰ ਉਹ ਮਿੱਟੀ 'ਚ ਵੜ ਜਾਂਦੀ ਸੀਗੀ, ਮਿੱਟੀ ਭਰਦੇ ਦਾਤ ਫਿਰ ਮਿੱਟੀ 'ਚ ਪੱਟੀ ਜਾਂਦੇ ਤੇ ਉਹ ਟਰੈਕਟਰ ਦੇ ਮਾਰੇ ਝੂਟੇ ਮਾਰੀ ਜਾਂਦਾ ਟਰੈਕਟਰ ਨੂੰ।
ਹਾਂਜੀ ਹਾਂ। ਬਿਲਕੁਲ। ਹਾਂ, ਨਾਲੇ ਨੁਕਸਾਨ ਹੀ ਆ।
ਉਹਦੀ ਇਹ ਕੰਪਲੇਟ ਸੀ ਵੀਰ ਉਹਦੀ।
ਠੀਕ ਹੈ।
ਚਾਦਰ ਦਾ ਤਕਰੀਬਨ ਅਸੀਂ ਐਤਕੀ ਹੈਵੀ ਕਰਤੀ ਵੀਰੇ ਚਾਦਰ, ਐਤਕੀ ਅਸੀਂ ਚਾਦਰ ਪੂਰੀ ਹੈਵੀ ਕਰਤੀ।
ਠੀਕ ਹੈ ਜੀ।
ਮੰਨ ਲਾ ਐਤਕੀ ਤਾਂ ਮੰਨ ਕੇ ਚਾਦਰ ਦਾ ਵੀ ਨਹੀਂ ਤੁਹਾਨੂੰ ਹੋਏਗਾ ਵੀ ਚਾਦਰ ਦੀ ਕੰਪਲੇਟ ਆ ਜਾਊਗੀ।
ਅੱਛਾ ਜੀ, ਤੇ ਹੁਣ ਜਿਹੜੀ ਤੁਸੀਂ ਆ ਐਂਗਲ ਲਾਉਣੇ ਇੱਥੇ ਥੱਲੇ ਪੂਰੀ।
ਹਾਂ, ਐਂਗਲ ਵੀ ਅਸੀਂ ਨੇ ਵੀਰੇ 3 ਸੂਤ ਦੀ ਐਂਗਲ ਕਰਤੀ ਇਹ।
ਠੀਕ ਹੈ ਜੀ, ਇੱਧਰੋਂ ਦਿਖਾਓ।
ਉਦੋਂ ਬਾਅਦ ਥੱਲੇ ਅਸੀਂ ਨੇ ਫੇਰ ਪੱਤੀ ਕਰਤੀ। ਹੁਣ ਅਸੀਂ ਮੰਨ ਕੇ ਚਲੋ 3 ਸੂਤ ਦੀ ਐਂਗਲ ਹੋ ਗਈ, ਤੇ 2 ਸੂਤ ਦੀ ਇਹ ਹੋਊਗੀ, 5 ਸੂਤ ਮੋਟੀ ਹੋਊਗੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਤੇ ਬਈ ਜਿਹੜੀ ਚਾਦਰ ਹੈ ਜੀ, ਇਹਦਾ ਚਾਦਰ ਕਿੰਨੇ ਗੇਜ ਗੂਜ ਵਗੈਰਾ?
ਹਾਂ ਵੀਰੇ, ਆਪਣੀ 14 ਗੇਜ ਚਾਦਰ ਹੋਊ, ਜੈਨੀਅਨ ਹੋਊਗੀ।
ਠੀਕ ਹੈ ਜੀ।
ਇਹ ਨਹੀਂ ਕਹਿੰਦਾ ਹੈਗਾ ਜੀ ਮੈਂ 14 ਗੇਜ ਲਾ ਕੇ ਮੈਂ 12 ਕਹਿ ਦੂੰ, ਲਾ 14 ਰਹਾਂਗੇ। ਜੇ 14 ਹੀ ਹੋਊਗੀ, ਜੇ 14 ਕਹਿੰਦੀ 14, ਜੇ ਮੰਨ ਲਾ ਘੱਟ ਲਿਕੜਦੀ ਆ ਮੇਰੇ ਕਟਰ ਦੀ, ਕਟਰ ਮੈਂ ਫ੍ਰੀ ਦੇਊਂਗਾ, ਜਿਹੜੀ ਚੀਜ਼ ਕਹੂੰ ਜੇ ਉਹ ਨਾ ਹੋਵੇ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਬਈ ਇਹ 'ਚ ਤੁਹਾਡਾ ਤਾਂ ਸਾਡੇ ਨਾਲੋਂ ਵੀ ਜ਼ਿਆਦਾ ਤਜਰਬਾ ਹੋਊਗਾ, ਕਿਉਂਕਿ ਤੁਸੀਂ ਨਿੱਤ ਬਣਾਉਣੇ ਆ।
ਹਾਂਜੀ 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 ਜੀ,
ਚਾਦਰ ਦਾ 12 ਹੋਵੇ, 8 ਹੋਵੇ, 10 ਹੋਵੇ, ਹਨਾ, ਇਹਦੇ ਤੁਹਾਨੂੰ ਪਤਾ ਹੈ ਜੀ ਵੀ ਇਹਦਾ ਕਿੰਨਾ ਕੁ ਕੰਮ ਹੈ ਇੱਥੇ, ਵੀ ਉਹਨਾਂ ਕੰਮ ਪੂਰਾ ਕਰਦੀ ਵੀ ਛੇਤੀ ਗਲਦੀ ਤਾਂ ਨਹੀਂ।
ਹਾਂਜੀ ਹਾਂਜੀ ਹਾਂਜੀ
ਆਪਾਂ ਮੁੱਕਦੇ ਗੱਲ ਕਰੀਏ ਵੀ 2 ਸਾਲਾਂ ਨੂੰ ਚਾਦਰ ਜੰਗਾਲ ਛੱਡ ਜੇ ਜਾਂ ਮੋਰੇ ਨਿਕਲ ਜਾਣ, ਹਨਾ।
ਵੀਰ ਜੀ ਦੋ ਨਹੀਂ 5-4 ਸਾਲ ਤਾਂ ਵੀਰ ਜਮੀ ਨਹੀਂ ਗਲਦੀ, ਚਾਹੇ ਬਾਹਰ ਮੀਂਹ 'ਚ ਪਿਆ ਰਹੇ।
ਬਸ ਠੀਕ ਹੈ, ਠੀਕ ਹੈ ਜੀ,
ਜੇ ਜ਼ਿਮੀਂਦਾਰ ਇਹਨੂੰ ਸਾਂਭ ਕੇ ਰੱਖਦਾ, ਮੰਨ ਲਾ ਕੰਮ ਲਿਆ ਅੰਦਰ ਬਰਾਂਡੇ 'ਚ ਖੜਾ ਦਿਆ, ਕਾਗਜ਼ ਪਾ ਕੇ ਧਰ ਦੋ, ਤਾਂ ਇਹ ਤਕਰੀਬਨ 10 ਸਾਲ ਇਹਨੂੰ ਕੁਛ ਨਹੀਂ ਹੁੰਦਾ ਹੈਗਾ, ਚਾਦਰ ਤਾਂ ਗਲਦੀ ਨਹੀਂ ਵੀਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂ ਵੀ ਚਾਦਰ ਦਾ ਮਿੱਤਰੋ, ਚਾਦਰ ਦਾ ਮੇਨ ਇਹੀ ਕੰਮ ਹੈ ਵੀ ਇੱਥੋਂ ਕੋਈ ਡਲਾ ਵੱਜੇ, ਉਹ ਉਹਦੇ ਨਾਲ ਨਾ ਵਿੰਗੀ ਹੋ ਜੇ।
ਹਾਂ
ਵੇਖਣ ਨੂੰ ਬਾਈ ਆਪਾਂ ਨੂੰ ਆ ਝੂਠ ਨਹੀਂ ਮਾਰਦੇ।
ਨਾ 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 ਵੀਰ ਜੀ, ਆਹ ਤੇਰੇ ਸਾਹਮਣੇ ਮੈਂ ਇੱਟਾਂ ਭੰਨ ਕੇ ਦਿਖਾਤੀਆਂ ਕਟਰ ਦੇ ਨਾਲ, ਇਹਦੇ ਉੱਪਰ ਦੀ ਕਰਾਂਗੇ, ਇੱਟਾਂ ਇੱਟਾਂ ਹੀ ਆ ਸਕਦੀਆਂ ਨੇਗੀਆਂ।
ਹਾਂਜੀ, ਸਹੀ ਹੈ, ਸਹੀ ਹੈ, ਸਹੀ ਹੈ ਜੀ।
ਹੁਣ ਇਹਦੇ 'ਚ ਇਹ ਚੀਜ਼ਾਂ ਦਾ ਫਰਕ ਹੈ ਵੀਰ ਜੀ, ਕਈ ਚੀਜ਼ਾਂ ਦਾ।
ਠੀਕ ਹੈ ਜੀ। ਤੇ ਬਾਈ ਜੀ, ਜਿਵੇਂ ਆਹ ਤੁਸੀਂ ਹੁਣ ਇੱਕ ਆਪਾਂ ਨਵੀਂ ਦੇਖ ਰਹੇ ਹਾਂ ਜੀ, ਇਹ ਪਿਛਲੇ ਸਾਲ ਵੀ ਸੀ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਮੈਨੂੰ ਤਾਂ ਲੱਗਦਾ ਹੈ ਨਹੀਂ ਸੀ ਇਹ।
ਤੇ ਇਹ ਵੀਰੇ ਐਤਕੀ ਹੈਗਾ, ਪਿਛਲੀ ਵਾਰ ਅਸੀਂ ਘੱਟ ਤੇ ਲਾਈ ਸੀਗੀ, ਇਹ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਕੀ ਇਹਦੀ ਪ੍ਰੋਬਲਮ ਹੈਗੀ।
ਠੀਕ ਹੈ ਜੀ।
ਇਹ ਵਿੱਚ ਕੀ ਕਰਦੇ, ਜਿਹੜੇ ਮੁੰਡੇ ਨਵੇਂ ਗੱਡੇ ਚਲਾਉਂਦੇ ਨੇਗੇ, ਪਹਿਲੀ ਗੱਲ ਕਟਰ ਚਲਾਉਂਦੇ ਨੇਗੇ, ਇਹ ਉਹਨਾਂ ਕਰਕੇ ਸਾਨੂੰ ਲਾਉਣੀ ਪੈ ਗਈ।
ਹਾਂਜੀ। ਠੀਕ ਹੈ। ਹਾਂਜੀ।
ਇਹ ਕਾਰਨ ਕੀ ਹੈਗਾ, ਇਹ ਵੀਰੇ ਦਾਤ ਉਰੇ 12 ਇੰਚ ਦਾ ਦਾਤ ਕੱਸਿਆ ਜਾਂਦਾ ਹੈ, ਚਾਹੇ ਦਾਤ ਹੈ, ਚਾਹੇ ਮੰਨ ਲਾ ਆਪਾਂ ਛੁਰੀ ਹੈਗਾ, ਕੁਛ ਵੀ ਕੱਸ ਲਈਏ।
ਠੀਕ ਹੈ, ਠੀਕ ਹੈ ਜੀ। ਬਿਲਕੁਲ, ਜਾਂ ਛੁਰੀ ਕਹਿ ਦਈਏ। ਹਾਂਜੀ।
ਇਹ ਕੀ ਕਰਦਾ ਹੈਗਾ, ਅਗਲਾ ਕਹਿੰਦਾ ਵੀ ਪਤਾ ਕਿ ਕੋਈ ਬੰਦਾ ਕਹਿ ਦੂਗਾ ਮੂਹਰੇ 4 ਇੰਚ ਛੁਰੀ ਕੰਮ ਕਰਦੀ ਹੈਗੀ, ਫਿਰ ਤਾਂ ਕੰਪਨੀ ਬੋਲੀ ਹੋਏਗੀ 4 ਇੰਚ ਲਾਊਗੀ, ਹੈ ਨਾ, ਕਿਉਂਕਿ ਛੁਰੀ ਵੀਰੇ ਸਾਰੀ ਕੰਮ ਕਰਦੀ ਹੁੰਦੀ ਹੈ।
ਬਿਲਕੁਲ। ਠੀਕ ਹੈ।
ਉਦੋਂ ਮੰਨ ਲਾ ਆਪਾਂ ਅੱਧਾ ਦਾਤ ਕੰਮ ਕਰਦਾ ਜਦੋਂ ਚੱਕਰ ਬਣੇ ਹੋਏ ਨੇ, ਫੁੱਲ ਚੱਕਰ ਤੇ ਜਾ ਰਿਹਾ, ਕਿਉਂਕਿ ਟਰੈਕਟਰ ਮੋੜਦੇ ਹਾਂ ਤਾਂ ਆਪਾਂ ਫੁੱਲ ਚੱਕਰ ਨਹੀਂ ਰੱਖ ਸਕਦੇ ਕਿ ਉਦੋਂ ਰੇਸ ਘਟਾਉਣੀ ਪੈਂਦੀ ਹੈਗੀ ਵੀਰੇ।
ਹਾਂਜੀ। ਠੀਕ ਹੈ ਜੀ।
ਜਦੋਂ ਟਰੈਕਟਰ ਨੇ ਰੇਸ ਤੋਂ ਪੈਰ ਤੋਂ ਰੇਸ ਚੱਕ ਲਈ, ਆਪਣੇ ਪੈਰ ਚੱਕ ਲਿਆ ਰੇਸ ਤੋਂ, ਉਦੋਂ ਮੰਨ ਲਾ ਇਹ ਦਾਤ ਕੰਮ ਕਰਨ ਲੱਗਦਾ, ਉਦੋਂ ਸਾਰਾ ਦਾਤ ਇਹ ਕੰਮ ਕਰਨ ਲੱਗ ਜਾਂਦਾ, ਉਦੋਂ ਇਹ ਵੱਢਣ ਲੱਗ ਜਾਂਦਾ ਹੈਗਾ ਜਦੋਂ ਰੇਸ ਘਟ ਗਈ।
ਹਾਂਜੀ। ਬਿਲਕੁਲ। ਠੀਕ ਹੈ, ਠੀਕ ਹੈ। ਯਾਨੀ ਜੇ ਹੁਣ ਮੈਂ ਦੇਖਾਂ, ਅਸੀਂ ਵੀ ਬਾਈ ਜ਼ਿਮੀਂਦਾਰ ਜੋ ਹੈਗੇ ਆ ਹਨਾ, ਅਸੀਂ ਵੀ ਖੇਤੀ ਕਰਦੇ ਹਾਂ, ਤੇ ਇਹਦੇ ਦਾਤ ਦੇ ਨਾਲ ਇੱਥੇ ਇੰਨਾ ਇੰਨਾ ਪਰਾਲ ਇਕੱਠਾ ਹੋ ਜਾਂਦਾ ਵੀ ਜਾਣੀ ਉਹ ਨਹੀਂ ਹੁੰਦਾ ਇਕੱਠਾ ਜਾਣਾ।
ਹਾਂ ਹਾਂਜੀ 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 ਹਾਂਜੀ। ਹਾਂ, ਉਹ ਚੀਜ਼ ਉਹ ਵੀਰੇ ਨਾਲੇ ਤਾਂ ਉਹ ਨਹੀਂ ਕਰਨ ਦੀ, ਉਹ ਚੀਜ਼ ਉਰੇ ਫਸਦੀ ਦੀ ਵੀਰੇ, ਇਹ ਅਸੀਂ ਚਾਦਰ ਲਾ ਕੇ ਖਤਮ ਕਰਤੀ।
ਬਿਲਕੁਲ।
ਇਹ ਪਿਛਲੇ, ਹਾਂਜੀ ਹਾਂਜੀ, ਇਹ ਐਤਕੀ ਕਰੀ ਆ ਵੀਰੇ, ਸਾਨੂੰ ਪਿਛਲੀ ਵਾਰ ਜਿਵੇਂ ਕਿਸੇ ਕੋਈ ਕੰਪਲੇਂਟ ਦਿੰਦਾ, ਅਸੀਂ ਸੋਲਵ ਕਰ ਦਿਆਂਗੇ।
ਅੱਛਾ, ਇੱਥੇ ਵੀ ਫਸਦੀ ਜੀ। ਠੀਕ ਹੈ, ਠੀਕ ਹੈ। ਤੇ ਇਹ ਵੀ ਮਿੱਤਰੋ ਤੁਸੀਂ ਦੇਖੋ ਵੀ ਇੱਕੇ ਸਾਈਡ ਨਹੀਂ ਬਾਈ ਨੇ ਲਾਈ, ਜਿਵੇਂ ਇਹਨੇ ਘੁੰਮਣਾ ਇੱਧਰ ਇੱਧਰ ਲਾਈ ਹੈ, ਉੱਧਰ ਤੁਸੀਂ ਦੂਜੇ ਸਾਈਡ ਲਾਈ ਹੈ।
ਹਾਂ ਹਾਂ, ਦੂਜੀ ਸਾਈਡ ਇਹ ਮੂਰਲੇ ਪਾਸੇ ਹੀ ਮਾਲ ਚੱਕਦੀ ਹੈ ਵੀਰੇ ਨਾ, ਕਿਉਂਕਿ ਵੀਰੇ ਮੈਂ ਚਲਾਉਣਾ ਰਹਿਣਾ, ਮੈਨੂੰ ਸਾਰਾ ਪਤਾ ਹੈਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇਹ ਪਿਛਲੇ ਪਾਸੇ ਤੇ ਕੋਨੀ ਹੈ, ਆਹ ਦੇਖ ਪਿਛਲੇ ਪਾਸੇ ਅਸੀਂ ਕੋਨੀ ਦਿੰਦੇ ਹਾਂ, ਇਹਨੂੰ ਸਪੋਰਟ ਵੀ ਦਿੰਦੇ ਹਾਂ ਅਸੀਂ ਕੋਨੀ ਨੂੰ।
ਹਾਂਜੀ ਹਾਂ, ਇੱਧਰ ਦਿਖਾਓ ਬਈ। ਠੀਕ ਹੈ,
ਇਹ ਨਾਲੇ ਬੈਲੈਂਸ ਦਾ ਕੰਮ ਕਰਦੇ ਵੀਰੇ, ਅਸੀਂ ਬੈਲੈਂਸ ਕਰਦੇ ਹਾਂ, ਉਨੀ ਕੋਨੀ ਅਸੀਂ ਲਾਉਂਦੇ ਹਾਂ ਜਿੰਨਾ ਬੈਲੈਂਸ ਕੱਢ ਕੇ, ਕੋਈ ਛੋਟੀ ਮੰਨ ਲਾ ਬੈਲੈਂਸ ਕੱਢਦੇ ਅਸੀਂ ਭਮੀਰੀ ਦਾ ਮੰਨ ਕੇ ਚੱਲੋ ਜਮਾ।
ਠੀਕ ਹੈ। ਬੈਲੈਂਸ 'ਚ ਚੱਲਦੀ ਹੈ, ਉੱਦਾਂ ਨਹੀਂ।
ਹਾਂ, ਇੱਕ ਇਹਦੇ ਵੀਰੇ ਅਸੀਂ ਹੋਰ ਇੱਕ ਜਿਵੇਂ ਪਤਾ ਕੀ ਹੁੰਦਾ ਹੈਗਾ, ਅਗਲਾ ਸਾਈਜ਼ ਤੇ ਆ ਜਾਂਦਾ, ਸਾਨੂੰ ਜ਼ਿਮੀਂਦਾਰ ਬਹੁਤ ਕਹਿੰਦੇ ਨੇ ਕਿ ਮੇਰੇ ਲਵੇ ਟਰੈਕਟਰ ਵੱਡਾ ਹੈਗਾ, ਵੱਡੇ ਤੇ ਕੀ ਚੱਲਦਾ ਹੈਗਾ, ਮੈਂ ਤੁਹਾਨੂੰ ਇੱਧਰ ਦੂਜਾ ਵੀ ਦਿਖਾ ਦੂੰਗਾ ਨਾਲੇ।
ਹਾਂਜੀ। ਬਿਲਕੁਲ। ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਵੱਡੇ ਦੇ ਮਾਟੇ ਪਤਾ ਕੀ ਪੈਂਦਾ ਵੀਰੇ, ਜਿਵੇਂ ਕੋਈ 7 ਫੁੱਟਾ ਕਹਿ ਜਾਂਦਾ ਹੈਗਾ ਵੀ ਬਣਾ ਦੇ, 6.5 ਬਣਾ ਦਿਓ, ਪਰ ਵੀਰੇ ਅਸੀਂ ਬਣਾਉਂਦੇ ਨਹੀਂ ਹੈਗੇ।
ਬਿਲਕੁਲ ਜੀ, ਹਾਂ। ਠੀਕ ਹੈ ਜੀ।
ਜੇ ਅਗਲਾ ਆਪਣੀ ਮਰਜ਼ੀ ਨਾਲ ਬਣਵਾ ਲੂ, ਮੇਰੇ ਤੋਂ 8 ਬਣਵਾ ਲੇ, ਉਹ ਵੀ ਬਣਾ ਦੂੰਗਾ, ਆਪਦੀ ਜ਼ਿੰਮੇਵਾਰੀ ਤੇ ਬਣਵਾ ਲੇ।
ਆਪਦੀ ਆਪਦੀ ਜ਼ਿੰਮੇਵਾਰੀ ਤੇ ਬਣਾ ਲੈ।
ਪਤਾ ਕੀ ਹੈ ਵੀਰੇ, ਉਹ ਫਿਰ ਕੀ ਕਰੂਗਾ, ਜਦ ਤਾਂ ਉਹਨੂੰ ਸਾਈਡ ਤੋਂ ਵਢਾਊਗਾ ਜਾਂ ਉਹ ਮਿੱਟੀ ਪੱਟੂਗਾ, ਇਹ ਕੰਮ ਉਹ ਕਰੂਗਾ।
ਹਾਂਜੀ। ਠੀਕ ਹੈ। ਬਿਲਕੁਲ। ਅੱਛਾ ਜੀ।
ਹਾਂ, ਉਹਦੇ ਕਾਰਨ ਕੀ ਹੈ ਵੀਰੇ, ਦਾਤ ਹੁੰਦਾ, ਇਹਦੇ ਦਾਤ ਕਸਾਂਗੇ ਜਿਹੜਾ ਆਪਾਂ, ਇਹਦੇ ਦਾਤ ਕੱਸਿਆ ਜਾਊਗਾ 12 ਇੰਚ ਦਾ।
ਹਾਂਜੀ। ਠੀਕ ਹੈ।
12 ਇੰਚ ਦਾ ਦਾਤ ਹੁੰਦਾ, ਆਪਾਂ ਕਿਸੇ ਮਰਜ਼ੀ ਦੇ ਲਾ ਲਈਏ।
ਬਿਲਕੁਲ।
ਹਾਂ, 12 ਇੰਚ ਦਾ 12 ਛੀਕ 72, 72 ਇੰਚੀ ਬਾਡੀ ਦਾ ਮਾਲ ਬਾਹਰ ਕੱਢੂਗਾ, ਜਿਹੜਾ ਮਰਜ਼ੀ ਟਰੈਕਟਰ ਜੇ ਵੱਡਾ ਮਾਲ ਕੱਢਦੇ, ਸਾਡੀ ਜ਼ਿੰਮੇਵਾਰੀ ਹੈਗੀ।
ਲੈ ਮਿੱਤਰੋ, ਆਹ ਨਵੀਂ ਗੱਲ ਹੈ ਜੀ, ਇੰਨਾ ਤਾਂ ਮੈਂ ਤਾਂ ਸੋਚਿਆ ਹੀ ਨਹੀਂ ਸੀ ਵੀ ਇੰਚਾਂ ਦੇ ਵਿੱਚ ਗਾ ਏਰੀਆ ਬਣ ਜਾਣਾ, ਵੀ 72 ਇੰਚ ਦਾ ਮਾਲ ਹੀ ਕੱਢਣਾ ਬਾਈ ਦੇ ਮੁਤਾਬਕ।
ਹਾਂ ਵੀਰੇ, 72 ਇੰਚ ਕੱਢੂ। ਜੇ ਵੱਡਾ ਲਾਵਾਂਗੇ ਪਤਾ ਕੀ ਹੈਗਾ, ਕਾਹਤੋਂ ਨਹੀਂ ਕੱਢਦਾ ਹੈਗਾ ਦਾਤ 12 ਇੰਚ ਦਾ, ਇਹ 'ਚ ਕੋਈ ਪੱਖਾ ਨਹੀਂ, ਕੋਈ ਇਹਦੇ ਵਿੱਚ ਬਲੋਰ ਨਹੀਂ ਹੈਗਾ, ਕਿਉਂਕਿ ਦਾਤ ਨੇ ਮਾਲ ਕੱਢਣਾ, ਦਾਤ ਨਹੀਂ ਵੱਢ ਕੇ ਵੱਢਣਾ, ਦਾਤ ਨਹੀਂ ਕੱਢਣਾ ਮਾਲ, ਉਹਨੇ ਹੀ ਕੱਢਣਾ।
ਬਿਲਕੁਲ ਬਿਲਕੁਲ ਜੀ। ਠੀਕ ਹੈ, ਉਹਨੇ ਓਨਾ ਹੀ ਕੱਢਣਾ ਜਿੰਨਾ ਤੇ।
ਜੇ ਆਪਾਂ ਵੱਡਾ ਬਣਾਤਾ ਇਹ, ਆਪਾਂ ਵੱਡਾ 6.5 ਜਾਂ 7 ਫੁੱਟਾ ਬਣਾਤਾ, ਇਹਨੇ ਮਾਲ ਵੱਢ ਤਾਂ ਵੱਧ ਦਿੱਤਾ ਵਿੱਚੋਂ, ਜਾਂ ਆਪਾਂ ਘੇਰਾ ਵੱਡਾ ਕਰਤਾ, ਇਹਨੇ ਦਾਤ ਨੇ ਫਿਰ ਥੋਂ ਤਾਂ ਆਈ ਹੈ ਨਾ ਵੱਢਣ ਵਾਲਾ, ਉਹੀ ਗੱਲ ਫੇਰ ਆ ਗਈ।
ਠੀਕ ਹੈ ਜੀ। ਠੀਕ ਹੈ ਜੀ। ਤੇ ਕੱਢੂਗਾ। ਹਾਂ।
ਇਹਨੇ ਮਾਲ ਆਪਦਾ ਕੱਢ ਲਿਆ ਦਾਤ, ਜਿਹੜਾ ਵੱਧ ਵੱਢਤਾ ਉਹ ਵਿੱਚ ਮਾਲ ਛੱਡ ਗਿਆ ਇਹ।
ਹਾਂਜੀ ਹਾਂ। ਠੀਕ ਹੈ। ਹਾਂਜੀ ਹਾਂ।
ਅਗਲੇ ਗੇੜੇ ਇਹਨਾਂ ਨਾਲ ਛੱਡੀ ਜਾਊ ਮਾਲ, ਕਿੱਲੇ ਦੀ ਵਾਹੀ ਆ ਕੇ ਵੀਰੇ ਇਹ ਮਾਲ ਭਰ ਜੂਗਾ ਵਿੱਚੋਂ।
ਬਿਲਕੁਲ। ਭਰ ਲੱਗ ਜੂਗਾ।
ਜਦੋਂ ਭਰ ਗਿਆ ਟਰੈਕਟਰ ਟਾਇਰਾਂ 'ਚ ਮਗਰਾਟਾਂ 'ਚ ਉਹ ਚੜਨ ਲੱਗ ਜਾਂਦਾ ਹੈ।
ਅੱਛਾ।
ਕੋਸ਼ਿਸ਼ ਬਹੁਤ ਕਰੀ ਆ ਵੀਰੇ, 2 ਸਾਲ ਹੋ ਗਏ ਪਰ ਤਕਰੀਬਨ।
ਠੀਕ ਹੈ, ਤਾਂ ਇਹ ਵੀ ਤੇ ਇੱਕ ਮਿੱਤਰੋ ਗੱਲ ਬਾਈ ਤੋਂ ਹੋਰ ਸੁਣਨ ਨੂੰ ਮਿਲੀ ਵੀ ਜਿਹੜੇ ਆਮ ਹੀ ਆਪਣੇ ਮਗਰਾੜਾਂ ਦੇ ਵਿੱਚ ਟਰੈਕਟਰ ਦੇ ਵਿੱਚ ਨਾ ਪਰਾਲ ਫਸ ਜਾਂਦਾ ਬਈ, ਅਗਲਾ ਕਹਿੰਦਾ ਸਾਡੇ ਟਾਇਰ ਨਵੇਂ ਖਣੀ ਉਹਦੇ ਕਰਕੇ ਆ, ਪਰ ਆਹ ਤਕਨੀਕ ਬਈ ਮੈਨੂੰ ਤੁਹਾਡੇ ਤੋਂ ਪਤਾ ਲੱਗੀ ਵੀ ਕਟਰ ਵੱਡਾ ਹੁੰਦਾ, ਉਹ ਮਾਲ ਬਾਹਰ ਨਹੀਂ ਕੱਢਦਾ ਪੂਰਾ, ਅਗਲੇ ਪਾਸੇ ਨੂੰ ਲਿਜਾਂਦਾ।
ਹਾਂ ਵੀਰ ਜੀ,
ਇਹੀ ਗੱਲ ਆ ਬਾਈ ਜੀ?
ਹਾਂ ਵੀਰ ਜੀ ਹਾਂ।
ਠੀਕ ਹੈ।
ਤੇ ਇੱਕ ਵੀਰੇ ਇਹਦੇ 'ਚ ਆਪਣੇ ਮਾਡਲ 'ਚ ਨਾ, ਇਹ ਪੁਰਾਣਾ ਮਾਡਲ ਆ, ਪਿਛਲੇ ਸਾਲ ਬਣ ਰਿਹਾ ਸੀ ਜਿਹੜਾ ਆਪਾਂ ਕਈ ਗੱਲ ਮੈਨੂੰ ਕਸਟਮਰ ਕਹਿੰਦੇ ਨੇਗੇ ਨਾ ਵੀ ਮਾਡਲ ਦੇ ਹਿਸਾਬ ਨਾਲ ਇਹ 'ਚ ਆਪਣੇ ਇਹ ਫਰਕ ਪਤਾ।
ਠੀਕ ਹੈ। ਹਾਂਜੀ ਹਾਂ।
ਇਹਦੇ ਪੈਪ ਦੇਖੋ 2.5 ਇੰਚੀ ਆ ਜਿਹੜਾ ਪਿਛਲੇ ਸਾਲ ਬਣ ਰਿਹਾ ਸੀ ਟੌਪ ਵਾਲਾ, ਇਹ ਰੇਟ ਵੀ ਘੱਟ ਹੈ ਵੀਰ ਜੀ ਇਹਦਾ ਪਿਛਲੇ ਸਾਲ ਦਾ, ਤੇ ਉਹਦਾ 3 ਇੰਚੀ ਹੈਗਾ ਜਿਹੜਾ ਤਿਆਰ ਹੋ ਰਿਹਾ ਹੈਗਾ ਆਪਣਾ।
ਹਾਂ ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜੀ ਊਂ ਆਪਾਂ ਜੇ ਹੁਣ ਵੇਖੀਏ, ਚਲੋ ਇਹ ਪੁਰਾਣਾ ਮਾਡਲ ਬਣਿਆ ਤੁਹਾਡੇ ਤੋਂ ਇਹ ਵੀ ਹੈ ਵੀ ਅੱਜ ਇਹਨੂੰ ਆਪਾਂ ਇਹ ਮਾੜਾ ਤਾਂ ਨਹੀਂ ਕਹਿ ਸਕਦੇ ਵੀ?
ਹਾਂ ਆਪਣਾ ਬਣਿਆ ਵੀਰੇ। ਨਹੀਂ ਵੀਰੇ, ਇੱਕ ਨੰਬਰ ਕਟਰ ਹੈ।
ਹਾਂ, ਵੀ ਜੇ ਇਹ ਵੀ ਕੋਈ ਲਿਜਾਵੇ ਘੱਟ ਰੇਟ ਦੇ ਵਿੱਚ ਤਾਂ ਤੁਹਾਡਾ ਇਹ ਵੀ ਕੰਮ ਕਰੂਗਾ?
ਇਹ 'ਚ ਕਾਰਨ ਕੀ ਹੈ? ਹਾਂ ਵੀਰੇ, ਹਾਂ ਫੁੱਲ ਕੰਮ ਕਰੂਗਾ ਵੀਰੇ। ਇਹਦੇ 'ਚ ਕਾਰਨ ਪਤਾ ਕੀ ਹੈਗਾ, ਅੱਜ ਟਰੈਕਟਰ ਵੱਡੇ ਹੋਈ ਜਾਂਦੇ ਨੇਗੇ, ਉਹਦੇ ਕਰਕੇ ਸਾਨੂੰ ਮੰਨ ਲੈ ਹੋਰ ਕੋਈ ਚੱਕਰ ਨਹੀਂ, ਕਟਰ ਉਹੀ ਸਾਈਜ਼ ਆ ਸਾਡਾ, ਕੋਈ ਇਹਦੇ 'ਚ ਘਾਟ ਨਹੀਂ, ਕੋਈ ਕੰਪਲੇਂਟ ਨਹੀਂ ਗੀ।
ਠੀਕ ਹੈ। ਹਾਂਜੀ। ਬਿਲਕੁਲ। ਹਾਂਜੀ। ਠੀਕ ਹੈ।
ਕਟਰ ਪਿਛਲੀ ਵਾਰ ਮੇਰੇ ਤੋਂ 450 ਵਿਕਿਆ ਹੈਗਾ, ਕੋਈ ਕੰਪਲੇਂਟ ਨਹੀਂ ਹੈਗੀ।
ਅੱਛਾ ਜੀ।
ਇਹ ਕਾਰਨ ਕੀ ਹੈ, ਹੁਣ ਜਿਵੇਂ ਟਰੈਕਟਰ ਬਦਲ ਗਏ, ਟਰੈਕਟਰ ਬਦਲਣ ਦੇ ਨਾਲ ਸਾਨੂੰ ਮੰਨ ਲੈ ਨਾਲ ਬਦਲਣਾ ਪੈਂਦਾ ਵੀਰੇ।
ਠੀਕ ਹੈ।
ਟਰੈਕਟਰ ਵੱਡੇ ਹੋਈ ਜਾਂਦੇ ਨੇ, ਹੁਣ ਤੇਰੇ ਲਵੇ ਟਰੈਕਟਰ ਹੈ ਅੱਜ, ਤੇਰੇ ਲਵੇ ਸਵਰਾਜ ਹੈ, ਕੱਲ ਨੂੰ ਤੂੰ ਵੱਡੇ ਕੇ ਜਾਵੇਂ, ਛੋਟੇ ਨਹੀਂ ਜਾਂਦਾ।
ਬਿਲਕੁਲ ਹਾਂ, ਵੱਡੇ ਹੋਈ ਜਾਂਦੇ ਜੀ, ਸਹੀ ਗੱਲ। ਬਿਲਕੁਲ। ਅੱਜ
ਸਾਨੂੰ ਵੀ ਫਿਰ ਉਸ ਹਿਸਾਬ ਨਾਲ ਵੀਰੇ ਬਦਲਣਾ ਪੈਂਦਾ ਹੈਗਾ। ਹੁਣ ਪਤਾ ਕੀ ਹੈ, ਹਾਂ ਹੁਣ ਜਿਵੇਂ ਆਪਾਂ ਉਹਦੀ ਗੱਲ ਕਰ ਰਹੇ ਤੇ ਮਗਰਾਟਾਂ 'ਚ ਫਸਣ ਦੀ ਕੁਛ ਹੋਰ ਆ।
ਬਿਲਕੁਲ, ਜਿਹੜਾ ਅੱਜ ਕੱਲ੍ਹ ਦਾ ਜ਼ਮਾਨਾ ਨਾ ਬਈ, ਉਹ ਹਰੇਕ ਸੰਦ ਹੀ ਵੱਡਾ।
ਆਹ ਦੇਖੋ 855 ਟਰੈਕਟਰ ਹੈਗਾ, ਆਹ ਦੇਖੀ ਵੀਰੇ ਖਾਲੀ ਫਿਰਦਾ ਨਾ, ਟਰੈਕਟਰ ਦੇ ਟਾਇਰਾਂ ਦੇ ਮਗਰਾਟ ਦਾ ਸਾਡਾ ਕਿਤੇ ਮੰਗਰ ਵੀ ਨਹੀਂ ਹੋਊਗਾ।
ਹਾਂਜੀ। ਆ ਦਿਖਾਇਓ ਮਾੜਾ ਜਿਹਾ। ਠੀਕ ਹੈ ਜੀ।
ਕਟਰ ਹੈ, ਕਟਰ ਤੇ ਮਾਲੀ ਵਾਲਾ ਕਹੂਗਾ।
ਬਿਲਕੁਲ।
ਕਟਰ ਤੇ ਪਤਾ ਕੀ ਹੈ, ਸਾਡੀ ਬਾਡੀ ਵੀਰੇ ਸਾਰਿਆਂ ਨੂੰ ਉੱਚੀ ਬਾਡੀ ਹੈ, ਸਾਡੀ 1.75 ਫੁੱਟ ਬਾਡੀ ਸਾਡੇ ਕਟਰ ਦੀ ਉੱਚੀ ਹੈ। ਮਾਲ ਉੱਪਰ ਚੜ੍ਹਨ ਦੇਖ, ਉੱਪਰੋਂ ਵੀ ਸਾਫ਼ ਪਿਆ ਹੈਗਾ ਕਟਰ, ਦੇਖ ਟਾਇਰਾਂ ਦੇ ਮਾਲ ਵਿੱਚੋਂ ਦੇਖ ਗੱਡੀ ਖਾਲੀ ਪਿਆ ਹੈਗਾ ਕਟਰ ਆਪਣਾ, ਚੱਲਦਾ ਵੀ ਤੁਸੀਂ ਨਿਗਾਹ ਮਾਰ ਲਓ, ਇਹ ਨਹੀਂ ਹੋਊਗਾ ਵੀਰ ਜੀ।
ਠੀਕ ਹੈ ਜੀ। ਬਿਲਕੁਲ ਬਾਈ। ਹਾਂ, ਤੇ ਇਹ ਤਕਨੀਕਾਂ ਮਿੱਤਰੋ ਇਹ ਵੀ ਤਾਂ ਮਾਲ ਨਾ ਚੜਨ ਦਾ ਬਾਈ ਆਪਣੇ ਹਿਸਾਬ ਨਾਲ ਤਕਨੀਕ ਨਾਲ ਬਣਾਉਂਦਾ, ਮੇਰਾ ਖਿਆਲ ਛੇਤੀ ਨਹੀਂ ਇੰਨਾ ਕਿਸੇ ਨੂੰ ਨੌਲੇਜ ਹੋਣੀ।
ਹਾਂ ਹੁਣ ਵੀਰੇ ਬਾਡੀ ਹੈਗੀ, ਬਾਡੀ ਅਸੀਂ ਮੰਨ ਕੇ ਚਲੋ ਸਾਡੀ 1.75 ਫੁੱਟ ਬਾਡੀ ਹੈਗੀ ਇਹਦੀ 1.75 ਫੁੱਟ ਉੱਚੀ ਬਾਡੀ ਹੈ ਸਾਡੇ ਕਟਰ ਦੀ।
ਹਾਂਜੀ। ਠੀਕ ਹੈ, ਇੱਧਰ ਦਿਖਾਈਏ ਆਪਾਂ।
ਇਹਦੀ ਪਹਿਲਾਂ ਵੀ ਮੇਰੀ 1.75 ਦੀ, ਪਿਛਲੇ ਸਾਲ ਵੀ 1.75 ਫੁੱਟ ਉੱਚੀ ਸੀ, ਅੱਜ ਫੇਰ ਵੀ 1.75 ਫੁੱਟ ਉੱਚੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਮੰਨ ਲੈ ਵੀਰੇ ਜਦੋਂ ਮੈਂ ਕਟਰ ਬਣਾਉਣਾ, ਉਦੋਂ ਬਾਅਦ ਮੇਰੇ ਤੋਂ ਬਾਅਦ ਦੂਜੇ ਕਟਰ ਬਣਾਉਣਗੇ ਕੋਈ, ਪਹਿਲਾਂ ਮੇਰੀ ਨਕਲ ਮਾਰ ਕੇ ਜਿਹੜੇ ਵੀ ਹੋਊਗਾ, ਮੈਂ ਸਾਰਿਆਂ ਤੋਂ ਪਹਿਲਾਂ ਕੱਢ ਦੇਣਾ।
ਠੀਕ ਹੈ ਜੀ। ਅੱਛਾ, ਕਿਆ ਬਾਤ ਹੈ।
ਮੇਰੇ ਤੋਂ ਪਹਿਲਾਂ ਕਟਰ ਬਣਾਇਆ ਦਿਖਾ ਦੇ ਵੀ ਆਹ ਭਾਈ ਉਹਨੇ ਪਹਿਲਾਂ ਬਣਾਈ ਬੈਠਾ ਹੈਗਾ।
ਠੀਕ ਹੈ, ਤਾਂ ਮਿੱਤਰੋ ਇਹ ਦਿੜਬੇ ਦੇ ਵਿੱਚ ਬਾਈ ਕੇਵਲ ਦੀ ਪਛਾਣ ਹੈ, ਇਹ ਬਾਈ ਹੋਰਾਂ ਦੀ ਆਪਦੀ ਜਿਹੜੀ ਕਲਾ ਹੈ ਇਹ ਕਿਸੇ ਤੋਂ ਕਾਪੀ ਨਹੀਂ ਹੋ ਸਕਦੀ ਬਾਈ ਹੋਰਾਂ ਦੀ, ਇਹ ਗਾਰੰਟੀ ਵਾਲਾ ਕੰਮ ਹੈ ਇੱਥੇ।
ਇਹਦੇ ਕੀ ਆ ਵੀਰੇ, ਪਤਾ ਕੀ ਹੈਗਾ? ਹਾਂ, ਹੁਣ ਲਾਹਣ ਵੱਡੇ ਨੇਗੇ, ਕਰਚੇ ਵੱਡੇ ਨੇਗੇ।
ਬਿਲਕੁਲ ਜੀ।
ਹੁਣ ਮੰਨ ਲਾ ਅਸੀਂ ਬਾਡੀ ਤਾਂ ਉੱਚੇ ਚੱਕਦੇ ਵੀ ਥੱਲੋਂ ਹੀ ਲਿਕੜ ਜੇ ਉਹਦੇ ਚ।
ਹਾਂਜੀ ਹਾਂ।
ਇਹ ਚੀਜ਼ ਆ ਸਾਡੀ ਬਾਡੀ ਚੱਕ ਕੇ ਦੇਖ ਲਓ, ਬਾਡੀ 1.75 ਫੁੱਟ ਬਾਡੀ ਉੱਚੀ ਹੋਊ ਮੇਰੀ।
ਹਾਂਜੀ ਹਾਂ। ਆ ਬਾਈ ਵੇਖਣ ਨੂੰ ਹੀ ਲੱਗ ਰਿਹਾ, ਦੇਖੋ ਕਿੱਡਾ ਉੱਚਾ ਉੱਚਾ ਰੀਪਰ ਹੈ।
ਹਾਂ, ਪੌਣੇ ਇਹ ਉਚਾਈ ਦੀ ਮੰਨ ਲਾ ਪਿਛਲੇ ਸਾਲ ਵੀ 1.75 ਫੁੱਟ ਸੀਗੀ, ਐਤਕੀ ਵੀ 1.75 ਫੁੱਟ ਹੈਗੀ।
ਠੀਕ ਹੈ। ਤੇ ਬਾਈ ਜੀ ਹੁਣ ਆਪਾਂ ਰੰਗ ਕੋਲੋਂ ਲੰਘੇ ਚੱਲਦੇ ਹਾਂ, ਇਹਦੀ ਵੀ ਗੱਲ ਕਰ ਲਈ ਵੀ ਰੰਗ।
ਹਾਂ ਹਾਂ ਵੀਰੇ, ਰੰਗ, ਹਾਂ ਰੰਗ ਦੀ ਗੱਲ ਆ ਗਈ। ਰੰਗ ਦੇਖ ਲਓ ਵੀਰੇ, ਮੂੰਹ ਦੇਖ ਲੈ ਜੇ ਰੰਗ ਵਿੱਚ ਦੀ, ਰੰਗ ਦੀ ਕੋਈ ਉਹ ਨਹੀਂ ਕੀ।
ਬਿਲਕੁਲ ਜੀ।
ਬਾਕੀ ਵੀਰੇ ਅਗਲੇ ਸ਼ੌਂਕ ਦਾ ਰੰਗ ਕਰ ਦਿਆਂਗੇ।
ਠੀਕ ਹੈ।
ਹੁਣ ਵੀਰ ਆਏ ਨੇ ਤੜਕੇ ਦੇ, ਸਵੇਰ ਦੇ ਖੜੇ ਨੇਗੇ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਪਤਾ ਕੀ ਹੈ, ਇਹਨਾਂ ਦਾ ਕੋਈ ਆਏ ਵੀ ਨੇ ਸਵੇਰ ਦੇ, ਫਿਰ ਇਹਨਾਂ ਨੂੰ ਸ਼ੌਂਕ ਦਾ ਕੰਮ ਨਾ ਕਰਕੇ ਤਾਂ ਫਿਰ ਵੀ ਸਵਾਦ ਨਹੀਂ ਆਉਂਦਾ ਹੈਗਾ, ਹਨਾ।
ਠੀਕ ਹੈ ਜੀ। ਬਾਈ ਹੋਰੀ ਕੋਲੇ ਖੜ ਕੇ ਦੇਖ ਰਹੇ ਆ ਜੀ ਰੰਗ।
ਹਾਂ, ਲਵੇ ਕਰਕੇ ਕਰਾ ਰਹੇ ਨੇ। ਬਾਈਆਂ ਨੂੰ ਪੁੱਛ ਵੀ ਰੰਗ ਕਿਵੇਂ ਹੋ ਰਿਹਾ ਹੈਗਾ, ਇਹਨਾਂ ਨੂੰ ਪੁੱਛ ਲਓ।
ਠੀਕ ਹੈ। ਠੀਕ ਹੈ, ਠੀਕ ਹੈ ਜੀ।
ਆਹ ਰੰਗ ਦੇਖ ਲੈ ਵੀਰੇ, ਕੰਪਨੀ ਦੇ ਰੰਗ ਲੱਗ ਰਹੇ ਨੇਗੇ।
ਇਹ ਵੈਸੇ ਆਪਣੀ।
ਕੋਈ ਇਹ ਨਹੀਂ ਹੈਗਾ ਵੀ ਆਪਣੇ ਲਵੇ ਰੰਗ ਦੇਸੀ ਲੱਗੂਗਾ, ਐਸਡੀ ਦਾ ਰੰਗ ਹੋਊਗਾ ਤਾਂ ਐਸਡੀ ਦਾ ਲੱਗੂਗਾ ਵੀਰੇ, ਇਹ ਨਹੀਂ ਹੋਊਗਾ ਕੋਈ ਦੇਸੀ ਰੰਗ ਹੋਊਗਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। SD ਦਾ ਰੰਗ ਵਰਤਦੇ ਹੋ।
ਹਾਂ, ਪਟੀਨ ਆ, ਪਟੀਨ ਕੰਪਨੀ ਦੀ ਹੋਊਗੀ ਵੀਰੇ।
ਠੀਕ ਹੈ ਜੀ।
ਸਿੰਨਰ ਪਾਵਾਂਗੇ, ਕੋਈ ਐ ਨਹੀਂ ਵੀ ਸਰੋਂ ਤੇ ਡੀਜ਼ਲ ਤੇਲ ਪਾਤਾ ਜਾਂ ਕੋਈ ਆਪਣੇ ਉਹ ਪਾਤਾ ਇਹਦੇ ਵਿੱਚ, ਇਹ ਵੀ ਚੀਜ਼ ਵੀ।
ਠੀਕ ਹੈ ਜੀ। ਠੀਕ ਹੈ। ਬਾਕੀ ਮਿੱਤਰੋ ਕੋਈ ਆਏ।
ਬਾਕੀ ਵੀਰੇ ਗੱਲ ਹੋਰ ਵੀ ਹੈਗੀ, ਆਪਣਾ ਕਟਰ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਕਟਰ ਆਪਣਾ ਹੈਗਾ।
ਹਾਂਜੀ। ਬਿਲਕੁਲ ਜੀ, ਹਾਂ, ਇਹ ਮੇਨ ਗੱਲ ਆ ਜਿਹੜੀ।
ਹਾਂ, ਇਹ ਤੇ ਸਬਸਿਡੀ ਆਪਣੇ ਤੇ ਵੀਰੇ 50 ਤੋਂ 80% ਆ।
ਠੀਕ ਹੈ ਜੀ।
ਹਾਂ, ਇੱਕ ਗੱਲ ਹੋਰ ਵੀ ਦੱਸਦਾ ਵੀਰੇ, ਚਲੋ ਪਤਾ ਕੀ ਕਾਲ ਕਰਦੇ ਵਿੱਚ ਜ਼ਿਮੀਦਾਰ, ਤੇ ਹੁਣ ਆਪਣੇ ਪੰਜਾਬ ਦੇ ਵਿੱਚੋਂ ਮੰਨ ਲੈ ਸਬਸਿਡੀ ਦੀ ਡੇਟ ਲੰਘ ਗਈ।
ਹਾਂਜੀ।
ਹਾਂ, ਕਈ ਵਾਰ ਵੀਰੇ ਪੁੱਛਦੇ ਨੇ ਨਾ ਮੈਂ ਵੀ ਬਾਈ ਅਸੀਂ ਕਿ ਸਬਸਿਡੀ ਭਰਨੀ ਹੈ।
ਠੀਕ ਹੈ। ਬਿਲਕੁਲ ਹਾਂ, ਚਲੋ ਉਹ ਤਾਂ ਆਪਣੇ ਵੱਸ ਨਹੀਂ ਹਨਾ।
ਹਾਂ, ਆਪਣੇ ਬੱਸ ਦੀ ਰੋਡ ਨਹੀਂ ਕਿ ਵੀ ਸਾਡਾ ਕਟਰ ਮੰਨ ਲੈ ਸਬਸਿਡੀ ਹੈ, ਹਰਿਆਣਾ ਤੇ ਪੰਜਾਬ ਜਿੱਥੇ ਮਰਜ਼ੀ ਪਾਸ ਮਾਨਤਾ ਪ੍ਰਾਪਤ ਕਟਰ ਹੈਗਾ ਆਪਣਾ, ਇਹਦੇ ਸਬਸਿਡੀ ਸੀਗੀ ਇਹਦੇ ਕਟਰ ਤੇ।
ਹਾਂ, ਮਾਨਤਾ ਪ੍ਰਾਪਤ। ਠੀਕ ਹੈ, ਠੀਕ ਹੈ। ਠੀਕ ਹੈ। ਤੇ ਹਾਂਜੀ।
ਕਿਉਂਕਿ ਐਂ ਵੀਰੇ ਪਤਾ ਕੀ ਹੈ, ਆਪਾਂ ਕਹੀਏ ਜੀ ਹਾਂ ਇਹ ਸਬਸਿਡੀ ਹੈਗੀ ਤੇ ਤਾਂ ਹੈਗੀ ਤੇ ਹੁਣ ਹੈ ਨਹੀਂ ਗੀ, ਇਹਦਾ ਕੋਈ ਉਹ ਨਹੀਂ ਹੈਗਾ, ਸਾਲ ਬਾਅਦ ਆਉਂਦੀ ਹੈਗੀ।
ਠੀਕ ਹੈ ਜੀ। ਤੇ ਬਈ ਹੁਣ ਵੀ ਜਿਵੇਂ ਮੈਂ ਦੇਖਿਆ ਕਾਫੀ ਰੀਪਰ ਤੁਰੇ ਜਾ ਰਹੇ ਆ, ਕੋਈ ਆਈਡੀਆ ਤੁਹਾਡਾ ਐਵਰੇਜ ਹੈ ਜੀ ਦਿਨ ਦੇ ਕਿੰਨੇ ਰੀਪਰ ਚਲੇ ਜਾਂਦੇ ਆ ਜੀ, ਕਿੰਨੇ ਤਿਆਰ ਹੋ ਜਾਂਦੇ ਆ ਜੀ?
ਵੀਰ ਸਾਡੇ ਲਵੇ ਜ਼ਿਆਦਾ ਤਾਂ ਨਹੀਂ ਵੀਰ ਮੈਂ ਕਹਿ ਸਕਦਾ, ਸਾਡੇ ਲਵੇ 15 ਕੁ ਪੀਸ ਨਿਕਲਦੇ ਨੇਗੇ।
ਅੱਛਾ, ਲੈ 15 ਵੀ ਬੜੇ ਆ ਬਈ, ਵਾਹਿਗੁਰੂ ਦੀ ਕਿਰਪਾ ਨਾਲ 15 ਪੀਸ ਵੀ ਡੇਲੀ ਦੇ ਤੁਰਨੇ ਵੱਡੀ ਗੱਲ ਹੈ ਜੀ ਜੇ ਆਪਾਂ ਦੇਖੀਏ ਤਾਂ ਜੀ।
ਹਾਂ, ਰੋਜ਼ 15 ਕੁ ਪੀਸ ਕਰਦੇ ਆ, 15 ਕੱਢਦੇ ਆ। ਹਾਂਜੀ ਹਾਂਜੀ। ਨਹੀਂ ਚਲੋ ਵੀਰੇ ਜੀ, ਪਤਾ ਕੀ ਹੈ, ਜੋ ਕਟਰ ਦਾ ਐਡਾ ਨਾਮ ਬਣਾਏਗਾ ਫਿਰ ਚੀਜ਼ ਤਾਂ ਆਪਾਂ ਨੂੰ ਦੇਣੀ ਪਊਗੀ, ਆਪਾਂ ਨੂੰ ਨਾ ਕੁਆਲਿਟੀ ਦੇਣੀ ਪਊਗੀ।
ਹਾਂਜੀ ਹਾਂ। ਹਾਂਜੀ, ਬਿਲਕੁਲ ਬਿਲਕੁਲ।
ਉਹ ਵੀ ਦਿਖਾ ਦਈਏ ਡੰਡੇ ਵਾਲਾ, ਜਿਹੜਾ ਡੰਡੇ ਦੀ ਆਪਾਂ ਕਹਿੰਦੇ ਚਾਹੇ ਡੰਡਾ ਪਤਾ ਕੀ ਹੈ, ਕੋਈ ਵੈਲਡਿੰਗ ਵੀ ਇੱਕ ਪਾਸੇ ਜ਼ਿਮੀਦਾਰ ਦਾ ਡੰਡਾ ਜੇ ਵੈਲਡਿੰਗ ਵੀ ਹੈਗਾ ਕੋਸ਼ਿਸ਼।
ਹਾਂਜੀ ਹਾਂ। ਠੀਕ ਹੈ।
ਜਿਵੇਂ ਪਤਾ ਕੀ ਹੈ, ਹੁਣ ਆਪਣੇ ਜ਼ਿਮੀਦਾਰ ਵੀਰ ਹੁੰਦੇ ਨੇਗੇ, ਕਿਸੇ ਲਵੇ ਟਰੈਕਟਰ 59 11, ਕਿਸੇ ਲਵੇ 35 11, ਕਿਸੇ ਲਵੇ 855 ਹੈ, ਉਹਨਾਂ ਦੇ ਡੰਡੇ ਅਲੱਗ-ਅਲੱਗ ਹੁੰਦੇ ਨੇ, ਤਿੰਨ ਘਰ ਸਾਂਝਾ ਵੀ ਲੈ ਲੈਂਦੇ ਨੇ ਕਈ ਗੇਲਾ।
ਬਿਲਕੁਲ ਜੀ। ਬਿਲਕੁਲ ਜੀ ਹਾਂ। ਸਹੀ ਗੱਲ ਹੈ ਜੀ ਹਾਂ।
ਤੇ ਉਹਦੇ ਦੇ ਵੀਰੇ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਪਾ ਲਓ, ਜੇ ਡੰਡਾ ਇੱਕ ਪਾਸੋਂ ਵੈਲਡਿੰਗ ਤਾਂ ਵੀ ਜਿੱਥੇ ਮਰਜ਼ੀ ਪਾ ਲਓ।
ਠੀਕ ਹੈ।
ਅਸੀਂ ਜਿਵੇਂ ਬਾਹਰਲੇ ਬੇਲਰਾਂ ਦੇ ਹੁੰਦਾ ਉਹ ਜੁਗਾੜ ਕਰਤਾ ਵੀਰੇ, ਲੇਜ਼ਰ ਦੀ ਕਟਾਈ ਜਾਂ ਮੋਟੀ ਪਲੇਟ ਦੇ ਵਿੱਚ ਹੈਗਾ।
ਬਿਲਕੁਲ।
ਉਦੋਂ ਬਾਅਦ ਇਹ ਲੱਪੇ ਲੇਜ਼ਰ ਦੀ ਕਟਾਈ ਦੇ ਵਿੱਚ ਫੁੱਲ ਸਪੋਰਟ ਦੇ ਨਾਲ, ਇਹ ਵੀ ਅਸੀਂ ਕੰਪਨੀ ਦਾ ਕਰਤਾ।
ਠੀਕ ਹੈ ਜੀ। ਠੀਕ ਹੈ ਜੀ।
ਹਰ ਇੱਕ ਚੀਜ਼ ਦੀ ਪੂਰੀ ਪੂਰੀ ਵੀਰੇ ਜ਼ਿੰਮੇਵਾਰੀ ਹੋਊਗੀ ਆਪਣੀ।
ਠੀਕ ਹੈ ਜੀ।
ਇਹਦੀ ਗਾਰੰਟੀ ਵੀਰੇ, ਗਾਰੰਟੀ ਸੀਜ਼ਨ ਦੇ ਇੰਨੀ ਹੋਊਗੀ, ਚਾਹੇ ਤੁਹਾਡਾ ਫਸ ਕੇ ਟੁੱਟ ਜਾਏਗਾ ਇਸ 'ਚ, ਚਾਹੇ ਪੱਥਰ 'ਚ ਫਸੇ ਤੁਹਾਡਾ ਚਾਹੇ, ਤਾਂ ਵੀ ਸਾਡੀ ਗਾਰੰਟੀ ਹੋਊਗੀ ਇਹਦੀ।
ਠੀਕ ਹੈ ਜੀ। ਠੀਕ ਹੈ। ਅੱਛਾ।
ਤੁਹਾਨੂੰ ਇਹ ਨਹੀਂ ਕਹਾਂਗੇ ਇਹਨੂੰ ਵੀਰੇ ਯਾਰ ਤਾਂ ਫਸਾ ਕੇ ਤੋੜਤਾ, ਇਹ ਤਾਂ ਸਾਡੇ ਮੂੰਹ 'ਚੋਂ ਨਿਕਲੂ ਨਹੀਂ।
ਕਿਆ ਬਾਤ ਹੈ। ਇਹ ਤਾਂ ਤੋੜ ਕੇ ਲਿਆਇਆ।
ਅਸੀਂ ਕਹਾਂਗੇ ਵੀਰੇ ਇੱਧਰ ਧਰ ਦੇ ਨੂੰ ਨਵਾਂ ਲੈ ਜਾ।
ਠੀਕ ਹੈ।
ਅਸੀਂ ਇਹ ਤਾਂ ਕਹਿਣਾ ਨਹੀਂ ਵੀ ਬਾਈ ਕਿਵੇਂ ਟੁੱਟ ਗਿਆ, ਇਹ ਤਾਂ ਕਹਿਣੀ ਨਹੀਂ, ਕਿਉਂਕਿ ਅੱਜ ਕੱਲ੍ਹ ਵੀਰੇ ਜ਼ਿਮੀਂਦਾਰ ਕੋਈ ਵਿਚਾਰਾ ਬੌਲਾ ਨਹੀਂ ਹੈਗਾ ਵੀ ਜਾਣ ਕੇ ਤੋੜੂਗਾ, ਜਾਣ ਕੇ ਤੋੜ ਕੇ ਉਹਦਾ ਟਰੈਕਟਰ ਦਾ ਨੁਕਸਾਨ ਕਰ ਲੂ, ਇਹ ਧੱਕਾ ਕਰੂਗਾ ਵੀ ਸਾਡੇ ਕਹਿੰਦੇ ਜਾਂ ਮਰਜ਼ੀ ਕਰ ਲੈ।
ਠੀਕ ਹੈ। ਬਿਲਕੁਲ ਜੀ ਹਾਂ, ਬਿਲਕੁਲ ਜੀ ਹਾਂ। ਹਾਂਜੀ ਹਾਂ। ਇੱਕ ਇਹ ਵੀ ਹੈ ਨਾ ਬਈ, ਚਲੋ ਤੁਸੀਂ ਜ਼ਿਮੀਂਦਾਰਾਂ ਨੂੰ ਸਮਝਦੇ ਆ ਹਨਾ, ਜ਼ਿਮੀਂਦਾਰ ਦੀ ਜਿਹੜੀ ਹਾਲਤ ਵੇਖੀਏ ਤਾਂ ਮਹਿੰਗਾਈ ਕਰਕੇ ਵੈਸੇ ਡਾਉਣਾ। ਦੂਜੇ ਨੰਬਰ ਤੇ ਆਏ ਆ ਜੀ, ਜੇ ਜ਼ਿਮੀਂਦਾਰ ਦਾ ਟੁੱਟਦਾ ਉਹਦਾ ਬੜਾ ਨੁਕਸਾਨ ਹੈ। ਹੁਣ ਤੁਸੀਂ ਉਹਦੀ ਸੁਣਵਾਈ ਕਰਦੇ ਆ, ਤੁਹਾਨੂੰ ਇੱਥੇ ਵਿੱਚ ਐਡਜਸਟਮੈਂਟ ਹੋ ਜਾਂਦੀ, ਤੁਹਾਡਾ ਤਾਂ ਕੰਮ ਚੱਲਦਾ ਹਨਾ।
ਹਾਂਜੀ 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 ਹਾਂਜੀ
ਤੇ ਬਹੁਤ ਚੰਗੀ ਗੱਲ ਹੈ ਜੀ, ਐਡੀ ਜ਼ਿੰਮੇਵਾਰੀ ਜਿਹੜੀ ਬਾਈ ਹੋਰੀ ਲੈਂਦੇ ਆ ਵੀ ਜੇ ਕੋਈ ਟੁੱਟ ਵੀ ਗਿਆ ਨਾ ਉਹ ਵੀ ਠੀਕ ਕਰਨਗੇ।
ਵੀਰੇ, ਗੱਲ ਪਤਾ ਕੀ ਹੈ ਵੀਰੇ, ਆਪਾਂ ਨੂੰ ਸਟਾਰਟ ਜ਼ਿਮੀਂਦਾਰ ਤੇ ਹੁੰਦੇ ਆਗੇ।
ਹਾਂਜੀ
ਜੇ ਵੀ ਜ਼ਿਮੀਂਦਾਰ ਜਿਉਂਦਾ ਹੈਗਾ, ਕੁਆਲਿਟੀ ਦੇ ਮਗਰ ਨੂੰ 2 ਰੁਪਏ ਬਣਨਗੇ ਤਾਂ ਆਪਾਂ ਨੂੰ ਬਣਨਗੇ ਯਾਰ, ਹਨਾ।
ਬਿਲਕੁਲ ਜੀ। ਹਾਂਜੀ
ਸਹੀ ਗੱਲ ਹੈ ਕਿ ਜਿਵੇਂ ਊਂ ਗੱਲਾਂ ਜਾਂ ਜ਼ਿਮੀਂਦਾਰ ਤੋਂ ਬਗੈਰ ਆਪਣਾ ਕੁਛ ਨਹੀਂ ਹੈਗਾ, ਸਿੱਧੀ ਗੱਲ ਹੈ ਵੀਰੇ।
ਬਿਲਕੁਲ ਬਿਲਕੁਲ, ਬਹੁਤ ਚੰਗੀ ਸੋਚ ਹੈ ਜੀ।
ਮੈਂ ਸੰਦ ਬਣਾਉਣਾ, ਕਲਟੀਵੇਟਰ ਕਰਾ ਸਾਰੇ, ਜੇ ਜ਼ਿਮੀਂਦਾਰ ਦਾ ਕੋਈ ਜਿਉਂਦਾ ਰਹੂਗਾ ਤਾਂ ਆਪਾਂ ਜਿਉਂਦੇ ਹਾਂ, ਸਿੱਧੀ ਗੱਲ ਹੈ।
ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ, ਠੀਕ ਹੈ।
ਆਪਣੇ ਪੰਜਾਬੀ ਵੀਰੇ ਝੂਠ ਬੋਲਦੇ ਨਹੀਂ, ਝੂਠ ਤੋਂ ਬੋਲ ਕੇ ਫਾਇਦਾ ਵੀ ਕੀ ਹੈਗਾ।
ਸਹੀ ਹੈ, ਸਹੀ ਹੈ। ਤੇ ਬਾਈ ਜੀ ਜਿਵੇਂ ਹੁਣ ਰੀਪਰ ਥਾਂ ਥਾਂ ਤੇ ਤੁਹਾਡੀ ਕੋਈ ਪਛਾਣ ਆਪਾਂ ਦੱਸ ਦਈਏ ਜੀ ਦਰਸ਼ਕਾਂ ਨੂੰ ਵੀ ਕੀ ਤੁਹਾਡੀ ਮੇਨ ਪਹਿਚਾਣ ਆ ਵੀ ਤੁਹਾਡੇ ਅੰਦਰ ਬਣਿਆ ਹੋਇਆ ਇਹ?
ਹਾਂ ਵੀਰੇ, ਵੀਰੇ ਆਪਣੇ ਕਟਰ ਦੀ ਮੰਨ ਕੇ ਚਲੋ ਪਹਿਲਾ ਨੰਬਰ ਤਾਂ ਪਲੇਟ ਪੱਕੀ ਹੋਊਗੀ।
ਠੀਕ ਹੈ ਜੀ, ਇਹ ਦਿਖਾਓ ਜੀ।
ਆਪਣਾ ਮਾਡਲ ਕੇਵਲ 942 ਹੈਗਾ ਮਾਡਲ।
ਠੀਕ ਹੈ।
ਹਾਂਜੀ, ਇਹ ਮਾਡਲ ਪੂਰਾ ਹੋਊਗਾ।
ਠੀਕ ਹੈ ਜੀ।
ਆਪਣੇ ਕਟਰ ਦਾ ਨਾਮ ਕੇਵਲ ਬਿਲਖੂ ਹੋਊਗਾ ਵੀਰੇ। ਬਿਲਖੂ ਹੋਰ ਵੀ ਸਾਡੇ ਉਰੇ ਮੰਨ ਲੈ ਕਈ ਬਣਨ ਲੱਗੇ ਹੁਣ ਮੰਨ ਲੈ, ਤੇ ਆਪਣੇ ਕਟਰ ਦਾ ਨਾਮ ਆਪਾਂ ਕਹਿੰਦੇ ਕਿਸੇ ਤੇ ਨਹੀਂ ਕਹਿ ਸਕਦੇ, ਆਪਣੇ ਕਟਰ ਦਾ ਨਾਮ ਕੇਵਲ ਬਿਲਖੂ ਹੋਊਗਾ ਜਿਹਨੇ ਆਪਣਾ ਕਟਰ ਲੈਣਾ ਹੈਗਾ ਮੰਨ ਕੇ ਚਲੋ।
ਅੱਛਾ, ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਜਿਹਨੇ ਬਾਈ ਦਾ ਕਵਰ ਕਰ ਲੈਣਾ ਹੈ।
ਹਾਂ, ਆਪਾਂ ਕੀ ਦੇਖ ਪਤਾ ਕੀ ਸਾਰੇ ਬਣਾਉਂਦੇ ਨੇ ਵੀਰੇ, ਅਗਲਾ ਜ਼ੋਰ ਲਾਉਂਦਾ, ਆਪਾਂ ਨਹੀਂ ਕਿਸੇ ਨੂੰ ਕਹਿੰਦੇ ਮਾੜਾ ਕਹਿੰਦੇ ਹੈਗੇ, ਪਰ ਆਪਾਂ ਨੂੰ ਆਪਣੀ ਕੁਆਲਿਟੀ ਤੱਕ ਵੀਰੇ ਪੂਰਾ ਉਹ ਯਕੀਨ ਹੁੰਦਾ ਹੈਗਾ।
ਹਾਂਜੀ ਹਾਂ ਹਾਂ, ਸਹੀ ਗੱਲ ਹੈ। ਹਾਂਜੀ ਹਾਂ, ਇਹ ਵੀ ਆਪਦੀ ਕੁਆਲਿਟੀ ਦਿਖਾ ਰਿਹਾ ਬਾਈ ਹੋਰੀ ਆਪਾਂ।
ਹਾਂ, ਫਿਰ ਜਿਵੇਂ ਵੀਰੇ ਅਸੀਂ ਹਰ ਇੱਕ ਚੀਜ਼ ਬਦਲ ਦਿਆਂਗੇ।
ਹਾਂਜੀ ਹਾਂ, ਹਾਂਜੀ।
ਹੁਣ ਇਹਦੇ 'ਚ ਗੇਅਰ ਹੈ, ਅਗਲਾ ਕਹਿੰਦਾ ਬਾਹਰੋਂ ਗੇਅਰ ਨੇ ਕੀ ਦੇਖਣਾ ਹੈਗਾ, ਚਾਹੇ ਘਣ ਮਾਰ ਕੇ ਦੇਖ ਲਓ, ਮੈਂ ਪਿਛਲੀ ਵੀਡੀਓ 'ਚ ਵੀ ਦਿਖਾਏ ਤੇ ਘਣ ਮਾਰ ਮਾਰ।
ਹਾਂਜੀ ਹਾਂ।
ਹੁਣ ਆਈ ਗੱਲ ਤਾਂ ਉਹ ਚੀਜ਼ਾਂ ਅਗਲਾ ਕਹਿੰਦਾ ਖਾਣੀ ਮਿਸਤਰੀ ਬੌਲਾ ਹੋ ਰਿਹਾ ਹੈਗਾ ਵੀ ਘਣ ਮਾਰੀ ਜਾਂਦਾ ਹੈਗਾ।
ਬਿਲਕੁਲ, ਹਾਂਜੀ ਹਾਂ। ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਹਾਂ।
ਇਹ ਤਾਂ ਆਪਾਂ ਕਿਸੇ ਨੂੰ ਖੋਲ ਕੇ ਨਾ ਵਿੱਚੋਂ ਵੀ ਦਿਖਾ ਦਿੰਦੇ ਹੈਗੇ ਆਜੋ ਚਾਹੇ, ਕਿਉਂਕਿ ਹਾਂ ਜਿਹੜਾ ਗੇਅਰ ਕਰਦਾ ਵੀਰੇ ਆਪਾਂ ਕੁਆਲਿਟੀ ਦਾ ਗੇਅਰ ਬਣਵਾਉਂਦੇ ਹੈਗੇ ਆਪਾਂ।
ਠੀਕ ਹੈ, ਤਾਂ ਆਜੋ ਮਿੱਤਰੋ ਆਪਾਂ ਅੰਦਰ ਦਿਖਾਉਣੇ ਆ ਫੋਨ। ਅੱਛਾ ਜੀ।
ਇਹ ਆਹ ਪਲੇਟ ਆ ਵੀਰੇ, ਤੇ ਉਦੋਂ ਆਹ ਪਲੇਟ 'ਚ ਸੀਲ ਹੈ ਤੇ ਇਹਦੇ ਵਿੱਚ ਸੀਲ ਹੈ, ਡਬਲ ਸੀਲ ਹੈ।
ਅੱਛਾ ਜੀ।
ਇਹਦੇ ਕਈ ਗਿਲ ਮੰਨ ਕੇ ਚਲੋ ਕੋਈ ਮੰਨ ਲਾ ਤਾਰ ਲਿਪਟ ਜੇ, ਹੋਰ ਲਿਪਟ ਜੇ, ਅਸੀਂ ਸਾਈਜ਼ ਵੀ ਇਹਦਾ ਪੂਰਾ ਪੂਰਾ ਰਖਵਾਇਆ ਵੀਰੇ, ਚਾਹੇ ਤਾਰ ਲਿਪਟ ਜੇ ਸੀਲ ਤੱਕ ਨਹੀਂ ਜਾਊਗਾ ਇਹਦਾ ਸਾਈਜ਼ ਆ। ਇੰਨਾ ਨਹੀਂ ਵਾਲਾ ਢਿੱਲਾ ਸਾਈਜ਼ ਕਰਕੇ ਅਗਲਾ ਕਹਿੰਦਾ ਵੀ ਕੋਈ ਸਾਫਟ ਨਾ ਲਾ ਕੇ ਸਰੀ ਜਾਵੇ।
ਠੀਕ ਹੈ। ਜਾਣੀ ਇਹ ਜਿਹੜੀ ਸ਼ਾਫਟ ਤੇ ਚੱਲਣੀ ਹੈ ਉਹ ਪੂਰੀ ਪੂਰੀ ਜਾਊ ਵੀ ਅੰਦਰ ਧਾਗਾ ਵੀ ਨਹੀਂ ਜਾਂਦਾ ਅੰਦਰ।
ਇਹ ਪੂਰੀ ਪੂਰੀ ਹੈ, ਹਾਂ ਧਾਗਾ ਵੀ ਨਹੀਂ ਜਾਂਦਾ। ਇਹ ਆਹ ਦੇਖੋ, ਆਹ ਪੁੱਠੀ ਪਾ ਕੇ ਦਿਖਾ ਰਿਹਾ ਹੈਗਾ, ਇਹ ਆਹ ਦੇਖ ਲਓ, ਆਹ ਦੇਖ ਲਓ, ਜਮਾ ਥੇਮੀ ਹੋਊ, ਸਾਬੜ ਦੇ ਨਾਲ ਨਹੀਂ ਘਿਸਰੂਗਾ, ਚਾਹੇ ਉਰੇ ਤਾਰ ਲਿਪਟ ਜੇ, ਕੁਛ ਮਰਜ਼ੀ ਲਿਪਟ ਜੇ।
ਲੈ ਕਿਆ ਬਾਤ ਹੈ ਮਿੱਤਰੋ। ਹਾਂ ਠੀਕ ਹੈ।
ਬਾਕੀ ਵੀਰੇ ਪਤਾ ਕੀ ਹੈਗਾ, ਗਰਾਰੀ ਦੇਖ ਲੈ, ਮਾੜੇ ਬੰਦੇ ਦੇ ਨਾ ਪੈਰ ਦੇ ਗੂਠੇ ਵਰਗੇ ਦੰਦੇ ਹੋਣਗੇ ਆਪਣੇ ਗਰਾਰੀ ਦੇ।
ਹਾਂਜੀ ਬਿਲਕੁਲ ਬਿਲਕੁਲ ਬਾਈ।
ਹਾਂ ਸਾਬਟ ਵੀਰੇ ਪਤਾ ਕੀ ਹੈਗਾ, ਐ ਸਮਝ ਲੈ, ਸਾਬਟ ਦੇਖ ਲੈ, ਮਾੜੀ ਦੀ ਪਿੰਜਣੀ ਵਰਗਾ, ਮਾੜੇ ਬੰਦੇ ਦੀ ਵਰਗਾ।
ਇਹ ਮਿੱਤਰੋ ਹਾਂਜੀ ਬਿਲਕੁਲ।
ਹਾਂ
ਇੱਕ ਬਈ ਹੋਰ ਚੀਜ਼ ਹੈ, ਜਿਵੇਂ ਇਹ ਸ਼ਾਫਟ ਆ ਤੁਹਾਡੀ, ਇਹ ਪੂਰੋ ਇੱਥੋਂ ਸਾਈਜ਼ ਚੱਲਦਾ ਜਿਹੜਾ ਉਹੀ ਥੱਲੇ ਤੱਕ ਕਿਵੇਂ ਜਾ ਰਿਹਾ ਜੀ? ਆਮ ਜਿਵੇਂ ਕੋਈ ਵਿੱਚੋਂ ਮੈਨੂੰ ਲੱਗਦਾ ਵੀ ਨਰਮ ਹੁੰਦਾ ਸਾਈਜ਼।
ਹਾਂ ਵੀਰੇ, ਹਾਂ ਵੀਰੇ, ਇਹ ਗੱਲ ਆ ਗਈ। ਚਲੋ ਹੁਣ ਪਤਾ ਕੀ ਆਪਾਂ ਗੱਲ ਕਰ ਰਹੇ ਹਾਂਗੇ, ਪਹਿਲਾ ਨੰਬਰ ਤਾਂ ਵੀਰੇ ਆਪਣੀ ਸਾਫਟ ਸਟੀਲ ਦੀ ਹੋਊਗੀ, ਸਾਹਮਣੇ ਦਿਖ ਰਹੀ ਹੈ ਸੀਸੇ ਵਾਂਗੂ।
ਬਿਲਕੁਲ।
ਮੇਰਾ ਗੇਅਰ ਪੱਟਣ ਦਾ ਮਤਲਬ ਇਹੀ ਸੇ ਕਰਕੇ ਹੀ ਹੈਗਾ, ਸਟੀਲ ਦੀ ਹੋਊ।
ਠੀਕ ਹੈ।
ਨਵੇਂ ਬੈਰਿੰਗ ਵੀਰੇ, NBC ਦੇ ਬੈਰਿੰਗ ਹੋਣਗੇ ਇਹ।
ਠੀਕ ਹੈ ਜੀ।
ਹਾਂ, ਨਵੇਂ ਬੈਰਿੰਗ ਹੋਣਗੇ, ਨਵੀਂ ਗਰਾਰੀਆਂ ਹੋਣਗੀਆਂ। ਇਹ ਨਹੀਂ ਹੈਗਾ ਵੀ ਕਿ ਚੀਜ਼ ਕੋਈ ਡਿਸਪੋਜ਼ਲ ਦਾ ਕੋਈ ਵਿੱਚ ਫੈਸਲਾ ਆਊਗਾ।
ਠੀਕ ਹੈ।
ਹੁਣ ਵੀਰੇ ਪਤਾ ਕੀ ਹੈਗਾ, ਆਪਣਾ ਕਟਰ ਦੋ ਕੰਮ ਕਰਦਾ ਹੈਗਾ।
ਠੀਕ ਹੈ ਜੀ। ਠੀਕ ਹੈ।
ਇੱਕ ਤਾਂ ਆਪਣਾ ਮੰਨ ਲੈ ਚੱਲਦਾ ਹੈਗਾ, ਮੰਨ ਲੈ ਚਲੋ ਜਿਹਦਾ ਕਰਚੇ ਖੰਡਿਆਉਣੇ ਨੇ, ਕਰਚੇ ਖੰਡੇਊਗਾ, ਜੇ ਵੱਟ ਬਣਾਉਣੇ ਆ ਵੱਟ ਬਣਾਊਗਾ।
ਠੀਕ ਹੈ।
ਉਹ ਚ ਕਾਰਨ ਕੀ ਹੈਗਾ, ਜਿਹੜਾ ਇੱਕ ਕੰਮ ਕਰਦਾ ਹੈਗਾ ਕਟਰ, ਇੱਕੇ ਕੰਮ ਕਰੂ ਜਾਂ ਖੰਡਿਆਊਗੀ ਉਹ, ਉਹਦੇ ਤੇ ਕੀ ਹੈਗਾ, ਸਾਨੂੰ ਸਾਫਟ ਪੁੱਠੀ ਪਾਉਣੀ ਪੈਂਦੀ ਹੈਗੀ।
ਠੀਕ ਹੈ ਜੀ। ਹਾਂਜੀ।
ਆ ਗਰਾਰੀ ਇਹ ਮੰਨ ਲਾ ਕਲੱਚ ਵਾਲੇ ਪਾਸੇ ਮੁੜੂਗਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਇਹ 'ਚ ਕਾਰਨ ਕੀ ਹੈ, ਸਾਫਟ ਹੁਣ ਅਸੀਂ 2.5 ਇੰਚੀ ਸਾਫਟ ਕਰ ਰੱਖੀ ਹੈਗੀ, ਆਹ 2.5 ਇੰਚੀ ਸਾਫਟ ਹੈ।
ਹਾਂਜੀ।
ਜੇ ਮੈਨੂੰ ਇਹ ਸਾਫਟ ਇੰਨੀ ਮੋਟੀ ਪਾਈ ਦਾ ਕੀ ਫਾਇਦਾ ਹੈ ਜੇ ਮੈਂ ਇਹਨੂੰ ਵੱਢ ਕੇ ਸਿੱਲ ਕਿਉਂ ਇੰਨੀ ਕਰਨੀ ਹੈ? ਇਹ ਫਿਰ ਗਰਾਰੀ ਲਗਾਉਣ ਵਾਸਤੇ ਫਿਰ ਸਿੱਲ ਕੇ ਐਡੀ ਕਰਨੀ ਪੈਂਦੀ ਹੈ।
ਬਿਲਕੁਲ ਹਾਂ।
ਇਹਦੇ ਕਰਕੇ ਆਪਾਂ ਵੀਰੇ ਗੇਅਰ ਨਹੀਂ ਲਾਉਂਦੇ ਹੈਗੇ, ਆਪਾਂ ਮੋਟੀ ਸਾਫਟ 'ਚ ਲਾਵਾਂਗੇ ਵੀ ਜਦੋਂ ਇੰਨੀ ਮੋਟੀ ਸਾਫਟ ਪਾਈ ਹੈ ਫਿਰ ਇਹਦਾ ਕੀ ਫਾਇਦਾ ਹੋਇਆ ਆਪਾਂ ਨੂੰ ਮੈਟਰ ਦਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਸਰ।
ਇਹ ਸਾਫਟ ਉਰੋਂ ਟੁੱਟਦੀ ਹੈ ਵੀਰੇ, ਜੋ ਘਸ ਕੇ ਥੱਲੇ ਵਗ ਜਾਂਦੀ ਹੈ, ਤੁਹਾਡੇ ਸਾਹਮਣੇ ਟੁੱਟੀ ਵੀ ਹੋਈ ਹੈਗੀ, ਦੇਖ ਲਓ।
ਠੀਕ ਹੈ ਜੀ।
ਹਾਂ
ਇਹ ਬਈ ਫਿਰ ਤੁਹਾਡੇ ਜਿਹੜੇ ਰੀਪਰ ਦੇ ਗੇੜੇ ਉਹ ਮੰਨ ਲਓ ਕਿਹੜੇ ਪਾਸੇ ਨੂੰ ਜਾਊ? ਜੇ ਆਪਾਂ ਦੇਖੀਏ ਬ੍ਰੇਕ ਵਾਲੇ ਪਾਸੇ ਨੂੰ ਮੋੜਨਾ ਇਹਨੂੰ?
ਹਾਂ, ਇਹ ਵੀਰੇ ਦੋ ਕੰਮ ਕਰਦਾ ਆਪਣਾ ਕਟਰ। ਜੇ ਤਾਂ ਤੁਸੀਂ ਨੇ ਵੱਟ ਬਣਵਾਉਣੀ ਹੈਗੀ, ਲਾਈਨ ਲਵਾਉਣੀ ਹੈ, ਫਿਰ ਤਾਂ ਟਰੈਕਟਰ ਨੂੰ ਮੋੜੋ ਕਲੱਚ ਵਾਲੇ ਪਾਸੇ।
ਠੀਕ ਹੈ। ਠੀਕ ਹੈ। ਠੀਕ ਹੈ।
ਜੇ ਆਪਣੇ ਕਰਚੇ ਖੰਡਿਆਉਣੇ ਨੇ ਫਿਰ ਇਹ ਬ੍ਰੇਕ ਵਾਲੇ ਪਾਸੇ ਮੋੜੋ।
ਠੀਕ ਹੈ ਜੀ।
ਇਸੇ ਆਪਣੇ ਸਾਫਟ ਦੇ ਵਿੱਚ ਕਰਾਂ ਮਾਤਾ, ਇਸੇ 'ਚ ਇਸੇ ਗੇਅਰ ਕਰਕੇ ਕਰਾਂ ਮਾਤਾ।
ਠੀਕ ਹੈ ਜੀ। ਜੇ
ਹੁਣ ਅਗਲਾ ਕੀ ਕਰਦਾ, ਅਗਲਾ ਕਹਿੰਦਾ ਮੈਂ ਇੱਧਰ ਮੋੜੂ, ਮੇਰਾ ਪੈਰ ਲੱਗਿਆ ਹੋਇਆ ਹੈਗਾ ਇੱਧਰ।
ਹਾਂਜੀ। ਹਾਂਜੀ ਹਾਂ।
ਸਾਫਟ ਦੇ ਲੋ ਕਿੰਨੀ ਪਤਲੀ ਪਊਗੀ। ਪਤਾ ਕੀ ਹੈ ਵੀਰੇ, ਮੈਂ ਝੂਠ ਨਹੀਂ ਕਹਿੰਦਾ, ਇੱਕ ਸੀਜ਼ਨ ਤਾਂ ਅਸੀਂ ਲਵਾ ਦਾਂਗੇ ਗਾਰੰਟੀ, ਜਦੋਂ ਸਾਨੂੰ ਪਿੱਛੋਂ ਗਾਰੰਟੀ ਆਉਂਦੀ ਹੈ।
ਠੀਕ ਹੈ। ਬਿਲਕੁਲ।
ਉਦੋਂ ਬਾਅਦ ਜ਼ਿਮੀਂਦਾਰ ਵੀਰ ਜੇ ਉੱਪਰੋਂ ਸਾਫਟ ਟੁੱਟ ਗਈ, ਹੁਣ ਆਹ ਸਾਫਟ ਤੇ ਆਪਾਂ ਇੰਨੀ ਮੋਟੀ ਸਾਫਟ ਪਾਈ ਹੈ, ਜੇ ਆਪਾਂ ਇਕੱਲੇ ਚੱਕਰਾਂ ਵਾਸਤੇ ਨੂੰ ਸਾਫਟ ਨੂੰ ਇੱਧਰ ਕਰਾਂਗੇ ਫਿਰ ਇਹਦਾ ਕੀ ਫਾਇਦਾ ਸਾਫਟ ਪਾਈ ਦਾ?
ਠੀਕ ਹੈ। ਹਾਂਜੀ। ਫੇਰ ਕੀ ਫਾਇਦਾ ਬਈ।
ਸਾਫਟ 2.5 ਇੰਚ ਨੂੰ ਕਹਿ ਦਈਏ।
ਇਹਦੇ 'ਚ ਜੇ ਦੇਖੀਏ ਗੇਅਰ ਦੀ ਜਿਹੜੀ ਲਾਈਫ ਹੈ ਜੀ, ਉਹ ਸਹੀ ਬ੍ਰੇਕਾਂ ਵਾਲੇ ਪਾਸੇ ਮੁੜੂ ਤਾਂ ਲਾਈਫ ਬਣਦੀ ਹੈ ਇਹਦੀ, ਹਨਾ, ਕਿਉਂਕਿ ਸ਼ਾਫਟ ਮੋਟੀ ਪੈ ਜਾਂਦੀ ਉਹਦੇ ਨਾਲ।
ਹਾਂਜੀ, ਜੇ ਤਾਂ ਹਾਂ ਫਿਰ ਸਾਫਟ ਮੋਟੀ ਪੈਂਦੀ ਹੈ ਵੀਰੇ ਜੇ ਬ੍ਰੇਕ।
ਹਾਂ ਵੀ ਇਹਦੇ 'ਚ।
ਜੇ ਮੋੜਾਂਗੇ ਕਲੱਚ ਵਾਲੇ ਪਾਸੇ, ਜਿਹੜਾ ਬੰਦਾ ਕਹਿੰਦਾ ਹਿੱਕ ਟੋਕ ਕੇ ਕਹਿਣਾਗਾ, ਜੇ ਸਾਫਟ ਇੰਨੀ ਮੋਟੀ ਪਾ ਦੇ ਕੋਈ, ਉਹਦੀ ਸਾਫਟ ਪਤਲੀ ਕਰਨੀ ਪਊ ਸਾਨੂੰ, ਸਾਤੋਂ ਮੜਵਾ ਸਾਤੋਂ ਵੀ ਲਓ, ਅਸੀਂ ਉਧਰ ਹੀ ਚੱਲ ਕੋਈ ਮੈਂ ਕਲੱਚ ਵਾਲੇ ਪਾਸੇ ਮੋੜਨਾ, ਉਹਦੇ ਸਾਫਟ ਵੀਰੇ ਇੰਨੀ ਪਤਲੀ ਪਊਗੀ।
ਹਾਂਜੀ। ਠੀਕ ਹੈ। ਠੀਕ ਹੈ ਜੀ। ਹਾਂਜੀ।
ਜਿਹੜਾ ਬੰਦਾ ਕਹਿੰਦਾ ਮੈਂ ਮੋਟੀ ਸਾਫਟ ਪਾ ਦੂੰ, ਇਹਦੇ ਜਿੰਨੀ ਮੋਟੀ ਹੋਵੇ ਹਿੱਕ ਠੋਕ ਕੇ ਕਹਿਣਾ ਵੀ ਸਾਫਟ ਦਿਖਾ ਦੇ ਇਹਦੇ ਜਿੰਨੀ ਮੋਟੀ ਪਾ ਕੇ ਮੈਨੂੰ, ਕੋਈ ਬੰਦਾ ਹੋਵੇ।
ਇਹ ਠੀਕ ਹੈ।
ਅਸੀਂ ਕਹਿੰਦੇ ਆ ਵੀ ਲੰਬੀ ਲਾਈਫ ਦਿੰਦੇ ਆ ਵੀ ਸਾਫਟ ਨਹੀਂ ਟੁੱਟਣੀ ਚਾਹੀਦੀ ਹੈਗੀ। ਫਿਰ ਵੀਰੇ ਹੋਰ ਗੱਲ ਹੈਗੀ, ਜਿਵੇਂ ਅਗਲਾ ਕਹਿੰਦਾ ਕੋਈ ਤੇਲ ਹੈ ਗੇਅਰ ਚ, ਅਗਲਾ ਕੋਈ 80 ਰੁਪਏ ਲੀਟਰ ਵਾਲਾ, ਕੋਈ 50 ਰੁਪਏ ਲੀਟਰ ਵਾਲਾ ਪਾਈ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਵੀਰੇ ਮੈਂ ਤੇਲ ਕੰਪਨੀ ਦਾ ਤੇਲ ਦੇਊਂਗਾ ਜਿਹੜਾ ਰੋਟਾਵੀਟਰ ਸਪੈਸ਼ਲ ਪੈਂਦਾ ਹੈਗਾ, ਗੇਲਾਂ ਦੇਊ ਨਾਲ ਅਗਲੇ ਨੂੰ।
ਕਿਆ ਬਾਤ ਹੈ।
ਇਹ ਨਹੀਂਗਾ ਵੀ ਅਗਲੇ ਨੂੰ ਕਹਿੰਦੇ 80 ਰੁਪਏ ਲੀਟਰ ਵਾਲਾ ਗੇਅਰ ਚ ਪਾ ਕੇ ਕਹਿੰਦਾ ਵੀ ਤੇਲ ਆ ਗਿਆ, ਤੇਲ ਆ ਗੇਲਾਂ ਨਾਲ ਦੇਊਂਗਾ।
ਬਿਲਕੁਲ ਹਾਂ। ਅੱਖਾਂ ਆਪਦੇ ਹੱਥ ਨਾਲ ਪਾਊ ਅਗਲਾ।
ਆਪਦੇ ਹੱਥ ਨਾਲ ਤੇਲ ਪਾ ਲੇ, ਆਪਦੀ ਮਰਜ਼ੀ ਨਾਲ ਤੇਲ ਪਾਵੇ ਵੀਰੇ।
ਠੀਕ ਹੈ ਜੀ।
ਫਿਰ ਉਹ ਤੋਂ ਬਾਅਦ ਸਾਡੀ ਛੁਰੀ ਦੀ ਗੱਲ ਆ ਗਈ ਵੀਰੇ।
ਠੀਕ ਹੈ ਜੀ।
ਛੁਰੀ ਨਾਲ ਸਾਡੀ ਨਾਲ ਚੇਸ ਵਾਲਾ ਲੋਹਾ ਵੱਢ ਲੈ, ਸਾਡਾ ਮਾਰਕਾ ਹੋਊਗਾ ਵੀਰੇ, ਕੰਪਨੀ ਦੀ ਛੁਰੀ ਹੋਊਗੀ।
ਕਿਆ ਬਾਤ ਹੈ। ਠੀਕ ਹੈ ਜੀ।
ਅਸੀਂ ਆਪਦੀ ਓ ਤਿਆਰ ਕਰਵਾਉਣੇ ਛੁਰੀ ਵੀਰੇ ਕੰਪਨੀ ਤੋਂ।
ਠੀਕ ਹੈ ਜੀ।
ਸਾਨੂੰ ਕੰਪਨੀ ਵਾਲੇ ਕਹਿੰਦੇ ਯਾਰ ਤੁਸੀਂ ਇੰਨੀ ਹੈਵੀ ਚ ਕਿਉਂ ਕਰਦੇ ਹੋਗੇ, ਵੀ ਤੁਹਾਡੇ ਇੰਨੇ ਪੈਸੇ ਲਾਉਣੇ ਹੋਗੇ, ਸਾਨੂੰ ਲੱਗ ਜਾਂਦੇ ਮਜ਼ਾਕ ਕਰਨਾ।
ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂ।
ਕਹਿੰਦੇ ਯਾਰ ਫਿਰ ਤੁਹਾਡਾ ਵੀ ਕੌਣ ਆਊਗਾ?
ਹਾਂਜੀ।
ਮੈਂ ਕਿਹਾ ਵੀਰੇ ਉਹ ਨਾ ਛੱਡ, ਉਹ ਤਾਂ ਜਿਹਨੇ ਆਉਣਾ ਹੈਗਾ, ਮੈਂ ਕਿਹਾ ਚੀਜ਼ ਦੇਖ ਕੇ ਆਊਗਾ।
ਠੀਕ ਹੈ। ਆਉਣਾ ਹੈ।
ਮੈਂ ਕਿਹਾ ਇਕੱਲਾ ਇਹ ਨਹੀਂ ਹੈਗਾ ਵੀ ਖਰਾਬ ਹੋ ਗਈ ਦੁਬਾਰਾ ਬੰਦਾ ਉਹ ਚੀਜ਼ ਤੇ ਨਹੀਂ ਆਪਣੇ ਬੁਲਾਉਣਾ। ਮੈਂ ਕਿਹਾ ਕੁਆਲਿਟੀ ਤੋਂ ਬੁਲਾਉਣਾ ਆਪਣੇ ਗਾਹਕ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜੀ ਜਿਵੇਂ ਆਪਾਂ ਇੱਟਾਂ ਵਗੈਰਾ ਦਾ ਪਰ ਵੱਢਤੀਆਂ ਸੀ, ਐਤਕੀ ਕੀ ਤੁਸੀਂ ਵੱਢਿਆ ਸੀ ਅੱਜ ਜਿਹੜੇ ਬਾਈ ਹੋਰਾਂ ਨੂੰ ਵਿਖਾਈ ਜਾਂਦੇ ਸੀ ਇੱਥੇ ਜੀ?
ਹਾਂ ਵੀਰੇ, ਮੈਂ ਇੱਟਾਂ ਵੀ ਹਾਂ ਹਾਂ ਪਹਿਲਾਂ ਵੀਰੇ ਮੇਰੇ ਲਈ ਗਾਹਕ ਤੇ ਗਏ, ਕਹਿੰਦੇ ਯਾਰ ਤੂੰ ਅਸੀਂ ਵੀਡੀਓ ਦੇਖ ਕੇ ਆਏ ਤੇਰੀ, ਤੂੰ ਇੱਟਾਂ ਵੱਢ ਕੇ ਦਿਖਾ ਰਿਹਾ ਸੀਗਾ।
ਠੀਕ ਹੈ। ਠੀਕ ਹੈ ਜੀ।
ਕਹਿੰਦੇ ਯਾਰ ਇੱਟ ਤਾਂ ਨਹੀਂ ਵੱਢਦੀ। ਫਿਰ ਮੈਂ ਇੱਟ ਵੱਢ ਕੇ ਦਿਖਾਈ। ਫਿਰ ਮੈਂ ਕਿਹਾ ਮਿੱਤਰਾ ਮੈਂ ਤਾਂ ਲੋਹਾ ਵੀ ਵੱਢ ਦੂੰਗਾ।
ਠੀਕ ਹੈ ਜੀ।
ਕਹਿੰਦਾ ਯਾਰ ਕਮਾਲ ਕਰਦਾ ਹੈਗਾ, ਤੈਨੂੰ ਲੋਹਾ ਵੱਢ ਕੇ ਦਿਖਾਵਾਂ, ਚਾਦਰ ਵੱਢ ਕੇ ਦਿਖਾਵਾਂ ਤੈਨੂੰ ਮੈਂ।
ਠੀਕ ਹੈ। ਕਮਾਲ ਹੈ। ਠੀਕ ਹੈ ਜੀ।
ਆਹ ਦੇਖ ਲੈ ਵੀਰੇ ਚਾਦਰ, 14 ਕੇ ਚਾਦਰ ਹੈਗੀ, ਚੱਕ ਕੇ ਦੇਖ ਲੈ।
ਅੱਛਾ ਜੀ।
ਇਹ ਨਹੀਂ ਹੈਗਾ ਵੀ ਕੋਈ ਅਗਲਾ ਕਹਦੇ, ਪਤਾ ਕੀ ਹੈ, ਅਗਲਾ ਤੁਹਾਨੂੰ ਕਹਦੇ ਵੀ ਮੈਂ ਢੋਲ ਵਾਲੀ ਲੈ ਗਈ ਚਾਦਰ ਵੱਢ ਲਈ।
ਹਾਂਜੀ।
14 ਕੇ ਚਾਦਰ ਹੈਗੀ, ਅਗਲਾ ਕਿ ਚੈੱਕ ਕਰ ਲੈ, ਮੈਂ ਇਹੀ ਰੱਖੂੰਗਾ ਜਦੋਂ ਵੀ ਰੀਪਰ ਲੈਣ ਆਊਗਾ, ਚਾਦਰ ਨੂੰ ਸਾਹਮਣੇ ਦਿਖਾਊਂਗਾ।
ਠੀਕ ਹੈ। ਠੀਕ ਹੈ ਜੀ।
ਚਾਦਰ ਨੂੰ ਵੀ ਆਪਣੀ ਜੋ ਛੁਰੀ ਵੱਢਦੀ ਹੈ, ਇੱਟ ਤਾਂ ਪਹਿਲਾਂ ਵੱਢ ਕੇ ਦਿਖਾਈ ਆ, ਪਹਿਲਾਂ ਬਾਈ ਆਏ ਸੀਗੇ ਜ਼ਿਮੀਂਦਾਰਾਂ ਨੂੰ ਵੱਢ ਕੇ ਦਿਖਾਈ ਆ, ਇੱਟ ਵੱਢ ਕੇ ਦਿਖਾਈ ਹੈਗੀ, ਆਹ ਦੇਖਾ ਵੱਢ ਕੇ ਦਿਖਾਈ ਹੈ, ਕਹੇ ਦੁਬਾਰੋਂ ਵੀ ਵੱਢ ਦੂ, ਇਹਦਾ ਕੋਈ ਵੱਡੀ ਮੈਟਰ ਨਹੀਂ ਹੈਗਾ, ਇਹ ਤਾਂ ਸਾਡਾ ਕੰਮ ਹੈ।
ਹਾਂਜੀ ਹਾਂ।
ਹੁਣ ਆਹ ਦੇਖ ਲੈ ਵੀ ਚਾਦਰ ਹੈਗੀ 14 ਗੇਜ ਦੀ ਚਾਦਰ, ਚਾਦਰ ਤੇਰੇ ਸਾਹਮਣੇ ਵੱਢ ਕੇ ਦਿਖਾਊਂਗਾ।
ਠੀਕ ਹੈ।
ਪਹਿਲਾਂ ਛੁਰੀ ਦੇਖ ਲੈ ਵੀਰ ਜੀ, ਪਹਿਲਾਂ ਵੀ ਦੇਖ ਲੈ, ਬਾਅਦ ਚ ਵੀ ਨਿਗਾਹ ਮਾਰ ਲਈ ਛੁਰੀ, ਐਂ ਹੋਊਗੀ ਛੁਰੀ, ਇਹ ਨਹੀਂ ਕੋਈ ਛੁਰੀ ਮੁੜ ਜੂਗੀ।
ਹਾਂਜੀ ਹਾਂ। ਠੀਕ ਹੈ। ਲੈ ਮਿੱਤਰੋ, ਕਮਾਲ ਕਰੀ ਆਉਂਦਾ ਬਾਈ, ਲੋਹਾ ਵੱਢੀ ਜਾਂਦੀ ਛੁਰੀ ਮਿੱਤਰੋ। ਤਾਂ ਹੁਣ ਇਹਦਾ ਦੇਣੇ ਆ ਮੂੰਹ ਮੁੜਦਾ ਕਿ ਨਹੀਂ ਮੁੜਦਾ?
ਆਹ ਦੇਖ ਲੈ ਵੀਰੇ, ਆਹ ਛੁਰੀ ਦਿਖਾ ਨਾਲ ਬਾਈਆਂ ਨੂੰ, ਦੇਖ
ਕਿਆ ਬਾਤ ਹੈ ਬਾਈ ਯਾਰ, ਉਵੇਂ ਪਿਆ। ਇਹਨੂੰ ਬਾਈ ਫਿਰ ਕਰਚਿਆਂ ਨਾਲ ਕੀ ਹੋਣਾ? ਠੀਕ ਹੈ।
ਆਹ ਸੁਪਰ ਸੀਡਰ ਤੇ ਆਹ ਲੱਗਦੀ ਆ, ਸੁਪਰ ਸੀਡਰ ਦਾ ਕਰੋਸ ਹੈਗਾ ਇਹ। ਇਹ ਵੀਰ ਵੀਰ ਤੋਂ ਨਾ ਵੀਡੀਓ ਵੀ ਸੁਣੂਗਾ, ਉਹ ਆਪ ਵੀ ਤੁਹਾਨੂੰ ਕਮੈਂਟਾਂ 'ਚ ਕਹਿ ਦੂਗਾ ਸ਼ਾਇਦ ਮੇਰੇ ਹਿਸਾਬ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਉਹ ਇਹ ਕ੍ਰੋਸ ਪਾਉਣ ਵਾਸਤੇ ਲੈ ਕੇ ਆਇਆ ਸੀ ਸੁਪਰ ਸੀਡਰ ਦਾ, ਕਹਿੰਦਾ ਵੀ ਮੈਂ ਆਹ ਕ੍ਰੋਸ ਪਾਉ, ਮੇਰੇ ਲਈ ਹੈਵੀ ਬਹੁਤ ਹੈਗਾ।
ਅੱਛਾ ਜੀ।
ਹਾਂ, ਕਹਿੰਦਾ ਮੇਰਾ ਕ੍ਰੋਸ ਪਾ ਦਿਓ।
ਠੀਕ ਹੈ।
ਤੇ ਉਦੋਂ ਬਾਅਦ ਜਦੋਂ ਅਸੀਂ ਉਹਨੂੰ ਨਾ ਆਪਦਾ ਕ੍ਰੋਸ ਦਿਖਾਇਆ ਵੀ ਵੀਰੇ ਅਸੀਂ ਆਹ ਕ੍ਰੋਸ ਪਾ ਰਹੇ ਹਾਂਗੇ,
ਅੱਛਾ, ਇਹ ਤਾਂ ਵੈਸੇ ਹੀ ਡਰਾਉਂਦੇ ਆ ਬਾਈ।
ਇੱਧਰ ਦੇਖ ਵੀਰੇ ਕ੍ਰੋਸ, ਜਾਂ ਉਹਨੂੰ ਅਸੀਂ ਆਹ ਕ੍ਰੋਸ ਦਿਖਾਇਆ ਵੀ ਆਹ ਕ੍ਰੋਸ ਪਾ ਰਹੇ ਹਾਂਗੇ ਅਸੀਂ, ਬਾਈ ਕਹਿੰਦਾ ਮੇਰਾ ਬਾਈ ਵਿੱਚੇ ਕੱਟ ਲਓ, ਕਹਿੰਦਾ ਮੈਂ ਤਾਂ ਲੈਣੀ ਨਹੀਂ ਆਦਾ, ਕਹਿੰਦਾ ਸੁਪਰ ਸੀਡਰ ਤਾਂ, ਕਹਿੰਦਾ ਇਹਦੇ ਵਿੱਚ ਜਵਾਕ ਲੱਗਦਾ, ਦੇਖ ਲੈ ਵੀਰੇ।
ਕਿਆ ਬਾਤ। ਹਾਂ ਠੀਕ ਹੈ। ਨਾ ਦੇਖ ਲਓ ਮਿੱਤਰੋ, ਇਹ 4 ਉਂਗਲਾਂ 4 ਇੰਚੀ ਚੌੜਾ ਪਿਆ ਤੇ ਆਹ ਦੇਖ ਲਓ ਤੁਸੀਂ, ਲੈ ਪੂਰਾ ਹੀ ਬਾਈ।
ਕਿਉਂਕਿ ਵੀਰੇ ਅਗਲਾ ਤੁਹਾਨੂੰ ਪਤਾ ਕੀ ਹੈ, ਕੋਈ ਵੀ ਹੈਗਾ ਇਹਨੂੰ ਐ ਫੜ ਕੇ ਦਿਖਾਈ ਜਾਊਗਾ ਵੀ ਇਹ ਫਲਾਣੀ ਕੰਪਨੀ ਦੀ ਹੈ, ਫਲਾਣੀ ਕੰਪਨੀ ਦੀ ਹੈਗੀ।
ਹਾਂਜੀ ਹਾਂਜੀ
ਅਸੀਂ ਦਿਖਾਉਂਦੇ, ਅਸੀਂ ਤਾਂ ਕਹਿੰਦੇ ਵੀ ਸਿਰੇ ਤੋਂ ਜਾ ਕੇ ਆਹ ਚੀਜ਼ ਵੀ ਦਿਖਾਓ ਵੀ ਪਿੱਛੇ ਪੈਪ ਹੈਗਾ ਆਪਣੇ ਤੇ ਚੱਕ ਕੇ ਦੇਖ ਲਓ ਵੀਰੇ, ਲੱਠਾ ਹੋਊਗਾ ਵਿੱਚ ਪੈਣ ਵਾਲਾ ਲੱਠਾ ਹੈਗਾ, ਤੇ ਇਧਰੋਂ 3 ਇੰਚੀ ਚੌੜੀ ਹੋਊਗੀ।
ਬਿਲਕੁਲ ਹਾਂ। ਹਾਂ ਬਿਲਕੁਲ। ਹਾਂ,
ਫਿਰ ਇੱਧਰਲਾ ਵੀ ਦੇਖ ਲੈ, ਦੂਜਾ ਵੀ, ਇਹ ਨਹੀਂ ਹੈਗਾ ਵੀ ਮੈਂ ਤੈਨੂੰ ਇੱਕ ਦਿਖਾਤਾ।
ਆਹ ਤਾਂ ਮਿੱਤਰੋ ਕਮਾਲ ਹੋਈ ਪਈ ਜਮਾਂ।
ਅਗਲਾ ਕਹਿੰਦਾ ਕਈ ਗੱਲ ਵੀ ਲੱਠੇ ਵਾਲਾ ਦਿਖਾਈ ਜਾਣਾ, ਦੂਜਾ ਵੀ ਦੇਖ ਬਈ, ਸਿਰੇ ਤੱਕ ਦੇਖ ਵੀਰੇ, ਚੌਰਸ ਹੋਊਗਾ ਵਿੱਚੋਂ, ਇਹ ਨਹੀਂ ਹੋਊਗਾ ਵੀ ਬਾਹਰ ਐਡਾ 5 ਇੰਚ ਦਾ ਗੁੱਲਾ ਲਾਤਾ।
ਠੀਕ ਹੈ ਜੀ। ਅੱਛਾ ਜੀ, ਸਿਰੇ ਤਾਂ ਹੀ ਆਇਆ।
ਹਾਂ, ਸਿਰੇ ਤੱਕ ਚੌਰਸ ਹੋਊਗਾ। ਇਹ ਡਬਲ ਵੈਲਡਿੰਗ ਹੁੰਦਾ ਵੀਰੇ, ਪਹਿਲਾਂ ਤਾਂ ਜੋਕ ਦੇ ਵਿੱਚ ਵੈਲਡਿੰਗ ਹੁੰਦਾ ਹੈਗਾ, ਫਿਰ ਇਹਨੂੰ ਬਾਹਰੋਂ ਵੈਲਡਿੰਗ ਕਰ ਦਿਆਂਗੇ।
ਕਿਆ ਬਾਤ ਆ। ਅੱਛਾ, ਕਿਆ ਬਾਤ ਹੈ।
ਇੱਥੇ ਜੋਕ ਵੀ ਪਈ ਹੋਊਗੀ ਤੈਨੂੰ।
ਇਹਦਾ ਬਈ ਯਾਰ ਪਿਆ ਹੀ 3 ਇੰਚੀ ਨਾਲੀ ਜਿੰਨਾ ਮੋਟਾ ਹਨਾ।
ਹਾਂ, 3 ਇੰਚੀ ਵੀਰੇ, 2.5 ਇੰਚੀ ਉਹ ਹੈ, ਸੀ ਗਲਾਸ ਪੈਪ ਹੈ ਵੀਰੇ।
ਹਾਂ, ਕਿਆ ਬਾਤ ਹੈ।
ਆਹ ਜੋਕ ਤੇ ਪਹਿਲਾਂ ਵੀਰੇ ਇਹਨੂੰ ਵਿੱਚ ਵੈਲਡਿੰਗ ਕਰਦੇ ਹਾਂ ਅਸੀਂ, ਫਿਰ ਇਹਦੇ ਉੱਪਰ ਚੜ੍ਹ ਕੇ ਗੋਲ ਵੈਲਡ ਕਰਦਾ, ਦੋਵੇਂ ਸੀ ਗਲਾਸ ਦੇ ਹੋਣਗੇ।
ਅੱਛਾ, ਕਿਆ ਬਾਤ ਹੈ।
ਇਹਦੀ ਵੀ ਟੁੱਟ ਜੇ ਸਾਡੀ ਗਾਰੰਟੀ ਹੋਊਗੀ ਵੀਰ ਜੀ।
ਆਹ ਤਾਂ ਮਿੱਤਰੋ ਜਿਹਨੇ ਕਰਾਸ ਵੇਖ ਲਿਆ ਨਾ, ਉਹ ਤਾਂ ਪੱਕਾ ਫੈਨ ਹੋ ਜਾਊਗਾ ਬਾਈ ਦਾ। ਐਡੇ ਹੈਵੀ ਕਰਾਸ ਲੱਗੀ ਜਾਂਦਾ, ਤੁਸੀਂ ਦੇਖੋ ਕਿੰਨੇ ਮੋਟੇ ਮੋਟੇ ਆ।
ਫਿਰ ਹੋਰ ਵੀ ਹੈ ਵੀਰੇ, ਜਿਵੇਂ ਅਗਲਾ ਕਹਿੰਦਾ ਇਹ ਕੁਆਲਿਟੀ ਦੇ ਵਿੱਚ ਅਗਲਾ ਲਊਗਾ ਨਾ, ਚਾਹੇ ਤਾਂ ਮੇਰਾ ਆਹ ਕ੍ਰੋਸ ਬਣਿਆ ਪਿਛਲੇ ਸਾਲ ਮੇਰੇ ਲਈ ਵੀ ਬਣ ਰਿਹਾ ਸੀਗਾ, ਇਹਦੇ ਵਿੱਚ ਰੇਟ ਘਟੂਗਾ।
ਕਿਆ। ਹਾਂਜੀ। ਠੀਕ ਹੈ ਜੀ।
ਆਹ ਸੁਪਰ ਸੀਡਰ ਵਾਲਾ ਲੈਣਾ ਹੈਗਾ ਮੰਨ ਲਾ, ਇਹ 'ਚ ਵੀ ਰੇਟ ਘਟੂਗਾ।
ਠੀਕ ਹੈ।
ਜਿਹੜਾ ਇਹ ਮੰਨ ਲਾ ਪੈਪ ਤੇ ਲੱਗਦਾ ਸੁਪਰ ਸੀਡਰ ਵਾਲਾ, ਇਹ ਪੈਪ ਤੇ ਲੱਗਦਾ ਜਿਹੜਾ ਪੈਪ ਵਾਲਾ ਹੈਗਾ ਤਿੰਨ ਖੂੰਜਾ, ਜੇ ਇਹ ਕ੍ਰੋਸ ਲੈਣਾ ਹੋਊਗਾ ਇਹਦਾ ਵੀ ਅਸੀਂ ਰੇਟ ਘੱਟ ਕਰਕੇ ਲਾਵਾਂਗੇ।
ਠੀਕ ਹੈ ਜੀ। ਲੈ ਬਾਈ ਮਿੱਤਰੋ, ਇਹ ਵੀ ਵੇਖੋ। ਹਾਂਜੀ। ਠੀਕ ਹੈ।
ਇਹ ਆ ਗਿਆ, ਇਹਦੇ ਨਾਲ ਦਾ ਇਹ ਆ ਗਿਆ। ਜੇ ਰੋਟਾਵੀਟਰ ਝੀਰੀਆਂ ਵਾਲਾ ਲਾਉਣਾ ਉਹਦਾ ਵੀ ਅਸੀਂ ਰੇਟ ਘੱਟ ਕਰਕੇ ਲਾਵਾਂਗੇ।
ਠੀਕ ਹੈ ਜੀ। ਠੀਕ ਹੈ। ਤੇ ਬਾਈ ਜੀ ਤੁਸੀਂ ਫਿਰ ਵੇਖ ਲਓ, ਸੁਪਰ ਸੀਡਰ ਨਾਲ ਵੀ ਹੈਵੀ ਬਣਾਦਾ ਕੰਮ, ਐਡਾ ਤਗੜਾ ਕੰਮ ਕਰਤਾ।
ਮੈਂ ਤੁਹਾਨੂੰ ਵੀਰੇ ਆਪ ਕਹਿ ਰਿਹਾ ਸੁਪਰ ਸੀਡਰ ਆ ਵਿੱਚੇ ਕਟਾ ਗਿਆ ਬਾਈ, ਕਹਿੰਦਾ ਮੈਨੂੰ ਯਾਰ ਤੁਹਾਡੀ ਸਾਫਟ ਹੈ ਬਹੁਤ।
ਕਿਆ ਬਾਤ ਹੈ।
ਆਪਣੀ ਸਾਫਟ ਵੀਰੇ 26-27 ਕਿਲੋ ਦੀ ਸਾਫਟ ਹੈਗੀ ਆਪਣੀ, ਕਿਸੇ ਦੀ ਨਹੀਂ ਹੋਊਗੀ।
ਕਿਆ ਬਾਤ ਹੈ। ਹਾਂ, ਨਹੀਂ ਦੇਖਣ ਨੂੰ ਹੀ ਦਿਸੀ ਜਾਂਦਾ ਬਾਈ। ਹਾਂਜੀ ਹਾਂ।
ਇਹ ਚੱਲ ਇੱਕ ਮਿੰਟ ਵਾਸਤੇ ਮੈਂ ਤਾਂ ਗੱਲ ਕਰ ਰਿਹਾ ਹੂੰਗਾ। ਬਾਈ ਕਿੱਥੋਂ ਆਏ ਹੋ?
ਹਾਂਜੀ।
ਇੱਕ ਮਿੰਟ, ਇੱਕ ਮਿੰਟ। ਆਹ ਸੁਪਰ ਸੀਡਰ ਦਾ ਕ੍ਰੋਸ ਹੈ ਨਾ, ਸੁਪਰ ਸੀਡਰ ਦਾ ਕ੍ਰੋਸ ਹੈ ਇਹ। ਹੱਥ ਪਾਈ, ਮੈਂ ਤੈਨੂੰ ਜਾਣਦਾ ਤਾਂ ਨਹੀਂ ਹੈਗਾ।
ਇੱਕ ਹੱਥ ਨਾਲ ਚੱਕੀ ਬੈਠਾ।
ਹਾਂ, ਹੁਣ ਇਹਨੂੰ ਚੱਕੀ ਵੀਰੇ, ਇਹਨੂੰ ਚੱਕੀ, ਚਾਹੇ ਆਹ ਚੱਕ ਲੈ ਆਪਣਾ, ਆਹ ਚੱਕ ਲੈ ਇਧਰੋਂ।
ਹਾਂ,
ਕਿਹੜੇ ਵਾਲਾ?
ਆ ਪਾਸ ਚੱਕ ਲਾ,
ਕੋਈ ਚੱਕ ਲੈ, ਜਿਹੜਾ ਮਰਜ਼ੀ ਚੱਕ ਲੈ। ਹਾਂ, ਚੱਕ ਲੈ, ਚੱਕ ਲੈ, ਇਹਨੂੰ ਚੱਕ ਲੈ।
ਚੱਕ ਹੀ ਨਹੀਂ ਹੋਣਾ, ਚੱਕ ਨਹੀਂ ਹੋਣਾ, ਇੱਕ ਹੱਥ 'ਚ ਨਹੀਂ ਹੋਣਾ।
ਚੱਕ ਲਾ, ਚੱਕ ਲਾ, ਚੱਕ ਚੱਕ ਲਾ ਤੂੰ, ਦੋਵਾਂ ਨਾਲ ਵੀ ਜ਼ੋਰ ਲੱਗ ਜਾਣਾ ਸਾਰਾ।
ਹਾਂ, ਕੋਈ ਗੱਲ ਨਹੀਂ,
ਵੀਰੇ ਜੇ ਕੁਆਲਿਟੀ ਹੈਗੀ ਤਾਂ ਆਏਗਾ ਵੀਰੇ।
ਹਾਂ, ਇਹ ਕਿਆ ਬਾਤ ਹੈ,
ਹਾਂ
ਉਸ ਤੋਂ ਤਾਂ ਡਬਲ ਹੈਗਾ, ਟ੍ਰਿਪਲ।
ਪੂਰਾ ਹੈਵੀ ਹੈ।
ਜੇ ਵੀਰੇ, ਹਾਂ,
ਟ੍ਰਿਪਲ ਹੈਗਾ ਉਸ ਤੋਂ।
ਹਾਂ, ਤੇ ਬਈ ਕਿੱਥੋਂ ਆਏ ਬਾਈ? ਆਪਾਂ ਨੂੰ ਹੁਣੇ ਮਿਲੇ ਆ ਮਿੱਤਰੋ, ਕੋਈ ਅਸੀਂ ਵੀਡੀਓ ਚੱਲੀ ਜਾਂਦੀ ਚ ਬਾਈ ਹੋਰੀ ਆਏ ਆ, ਕੋਈ ਬਾਈ ਨੂੰ ਹਜੇ ਜਾਣਦੇ, ਕੋਈ ਗੱਲਬਾਤ ਨਹੀਂ ਹੋਈ ਕਿ ਕਿਤੇ ਕੋਈ ਬੰਦਾ ਕਹਦੇ ਆਪਦਾ ਬੰਦਾ ਭੇਜਿਆ।
ਅਸੀਂ ਇੰਦਰੀ ਚੋਂ ਆਏ ਜੀ।
ਠੀਕ ਹੈ ਜੀ।
ਦੋ ਸੁਪਰ ਸੀਟਰ ਲੈ ਕੇ ਜਾਣੇ ਜੀ ਆਪਾਂ ਨੇ।
ਅੱਛਾ ਜੀ,
ਦੋ ਲੈ ਕੇ ਗੱਡੀ ਆ ਗਈ, ਇਹ ਸਾਡੇ ਲਾਲਾ ਜੀ ਹੈਗੇ।
ਆ ਕਟਰ ਲੈ ਕੇ ਜਾਣੇ, ਸੌਰੀ।
ਹਾਂਜੀ, ਦੋ ਕਟਰ ਲੈ ਕੇ ਜਾਣੇ ਹੈਗੇ ਹੁਣ।
ਠੀਕ ਹੈ, ਠੀਕ ਹੈ, ਚਲੋ ਕੋਈ ਨਹੀਂ ਬਾਈ ਜੀ।
ਇਹ ਆਪਣੇ ਵੀਡੀਓ ਕਰਦੇ ਕਰਦੇ ਵਿੱਚ ਹੀ ਆਏ ਨੇ, ਕਟਰ
ਹਾਂਜੀ, ਵੀਡੀਓ ਦੇ
ਹਾਂਜੀ ਹਾਂ, ਅਸੀਂ
ਬੁੱਕ ਨੇ ਇਹਨਾਂ ਦੇ।
ਉੱਤੇ ਹੀ ਆਪਾਂ ਨੇ ਪੈਸੇ ਦਿੱਤੇ ਹੋਏ ਆ, ਉਹਦੇ ਤੇ ਹੀ ਗੱਲ ਹੋਈ ਸਾਡੀ, ਪੈਸੇ ਖਾਤੇ 'ਚ ਪਾ ਦੇ।
ਅੱਛਾ ਜੀ, ਠੀਕ ਹੈ, ਉਹ ਮੈਂ ਤਸੱਲੀ ਹੋ ਗਈ ਇੱਥੇ ਫਿਰ ਵੇਖ ਕੇ ਸਮਾਨ?
ਤਸੱਲੀ ਹੋ ਗਈ ਜੀ ਪੂਰੀ।
ਠੀਕ ਹੈ, ਠੀਕ ਹੈ, ਚਲੋ ਅਸੀਂ ਵੀਡੀਓ ਬਣਾ ਲਈਏ।
ਇਹਨਾਂ ਦੀ ਸਬਸਿਡੀ ਹੈ ਵੀਰੇ, ਸਬਸਿਡੀ ਵਾਲੇ ਕਟਰ ਨੇ ਹਰਿਆਣੇ 'ਚ ਨੇਗੇ।
ਹਰਿਆਣੇ
ਹਾਂ, ਅਗਲਾ ਕਹਿੰਦਾ ਨਹੀਂ ਹੈਗੀ ਆਪਣਾ ਕਾ, ਮੰਨ ਲੈ ਹਰਿਆਣੇ 'ਚ ਵੀ ਪਾਸ ਆ ਆਪਣਾ ਬਿੱਲ ਮੰਨ ਲੈ।
ਠੀਕ ਹੈ ਜੀ,
ਵਿੱਚ ਕੀ ਕਹਿੰਦੇ ਨਾ, ਡੀਲਰਾਂ ਤੋਂ ਮਾਲ ਲੈਂਦੇ ਨੇ ਵਿੱਚ, ਉਹ ਅਗਲਾ ਕਹਿੰਦਾ ਡੀਲਰ ਤੋਂ ਬਿੱਲ ਕਟਾ ਲਾਂਗੇ ਆਪਾਂ, ਸਾਡਾ ਮੰਨ ਲੈ ਸਿੱਧਾ ਕਸਟਮਰ
ਕਿਆ ਬਾਤ। ਠੀਕ ਹੈ, ਠੀਕ ਹੈ ਜੀ।
ਆਪਾਂ ਤੀਜੀ ਵਾਰ ਆ ਗਏ ਇੱਥੇ,
ਵੀ ਆ ਜਾਵੇ।
ਅੱਛਾ,
ਹਾਂ
ਤੀਜੀ ਵਾਰ ਆਇਆ ਮੈਂ ਹੁਣ।
ਠੀਕ ਹੈ, ਠੀਕ ਹੈ ਜੀ। ਤਾਂ ਬਾਈ ਹੋਰੀ ਤੀਜੀ ਵਾਰੀ ਕਟਰ ਲੈਣ ਆਏ ਆ ਇੱਥੇ। ਜੇ ਬਾਈ ਹੋਰਾਂ ਦੀ ਕੁਆਲਿਟੀ ਆ ਤਾਂ ਫੇਰ ਹੀ ਅਗਲਾ ਵਾਰ-ਵਾਰ ਆਉਂਦਾ। ਤੇ ਬਾਕੀ ਮਿੱਤਰੋ ਕੋਸ਼ਿਸ਼ ਕਰੀ ਆ ਸਾਰੇ ਤੁਹਾਡੇ ਮਨ ਦੇ ਜਿਹੜੇ ਸਵਾਲ ਆ ਉਹ ਕੱਢੇ ਆ। ਤੇ ਬਾਕੀ ਬਾਈ ਜੀ ਕੋਈ ਫੋਨ ਤੇ ਗੱਲਬਾਤ ਕਰਨ ਵਾਲੀ ਤਾਂ ਮੇਰਾ ਖਿਆਲ ਰਹੀ ਨਹੀਂ ਹਨਾ, ਤੇ ਤੁਹਾਡੇ ਕੋਲੇ ਵੀ ਸਮਾਂ ਘੱਟ ਹੁੰਦਾ ਦੇਖੀਏ।
ਵੀਰੇ, ਇੱਕ ਮੈਂ ਹਾਂ, ਇੱਕ ਵੀਰੇ ਪਤਾ ਕੀ, ਇੱਕ ਮੈਂ ਥੋੜੀ ਜਿਹੀ ਬੇਨਤੀ ਕਰਨਾ ਚਾਹੁੰਦਾ ਬਾਈਆਂ ਨੂੰ।
ਹਾਂਜੀ
ਇੱਕ ਤਾਂ ਜਿਹੜਾ ਆਪਣਾ ਐਡਰੈਸ ਹੈਗਾ ਨਾ, ਜਦੋਂ ਆਪਾਂ ਦਿੜਬੇ ਆਉਣੇ ਆਗੇ, ਦਿੜਬੇ ਆ ਕੇ ਪੁਲ ਦੇ ਉੱਪਰ ਨਾ ਚੜੋ, ਉਹ ਸਾਹਮਣੇ ਹੈਗਾ, ਪੁਲ ਦੇ ਉੱਪਰ ਨਾ ਚੜੋ ਦਿੜਬੇ ਪੁਲ ਤੋਂ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੁਸੀਂ ਪਾਤੜਾਂ ਵਾਲੇ ਪਾਸੇ ਆਉਂਦੇ ਹੋ ਤਾਂ ਵੀ ਪੁਲ ਦੇ ਨੀਚੋਂ ਦੀ ਹੋ ਜਾਓ, ਜੇ ਤੁਸੀਂ ਸੰਗਰੂਰ ਵਾਲੇ ਪਾਸੇ ਆਉਂਦੇ ਹੋ ਤਾਂ ਵੀ ਪੁਲ ਦੇ ਨੀਚੋਂ ਦੀ ਹੋ ਜਾਓ, ਸਾਈਡ ਤੋਂ ਹੋ ਜਾਓ।
ਠੀਕ ਹੈ ਜੀ, ਠੀਕ ਹੈ ਜੀ।
ਪੁਲ ਦੇ ਜਿੱਥੇ ਵਿੱਚ ਵਾਲੇ ਪਿੱਲਰਾਂ ਦੇ ਪੁਲ ਖਾਲੀ ਹੁੰਦਾ ਹੈਗਾ, ਉੱਥੇ ਆ ਕੇ ਤੁਸੀਂ ਪੁੱਛ ਲਓ, ਕਹਿੰਦੇ ਵੀ ਅਸੀਂ ਨੇ ਗਾਮੜੀ ਰੋਡ ਜਾਣਾ ਹੈਗਾ।
ਹਾਂਜੀ, ਗਾਵੜੀ ਰੋਡ।
ਗਾਮੜੀ ਰੋਡ ਵੀ ਕਹਿੰਦੇ, ਸਟੇਡੀਅਮ ਵੀ ਇੱਧਰ ਹੈ ਵੀਰੇ, ਤੇ ਆਪਣਾ ਤਹਿਸੀਲ ਵੀ ਇੱਧਰ ਪੈ ਜਾਂਦੀ ਹੈ ਆਪਣੀ, ਇਹ ਰੋਡ ਦਾ ਉਹ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਮਿੱਤਰੋ ਇਹ ਨੈੱਟ ਤੇ ਬਾਈ ਜੇ ਦੇਖੀਏ ਤਾਂ ਤਹਿਸੀਲ ਰੋਡ ਆਉਂਦਾ ਸੀ। ਜੇ ਹੁਣ ਮੈਂ ਤੁਹਾਨੂੰ ਆਪਣੇ ਹਿਸਾਬ ਨਾਲ ਸਮਝਾਵਾਂ, ਜੇ ਪਾਤੜਾਂ ਤੋਂ ਆਉਣੇ ਤਾਂ ਖੱਬੇ ਹੱਥ ਪੁਲ ਦੇ ਉੱਤਰ ਕੇ ਪੁਲ ਦੇ ਥੱਲਿਓਂ ਜਮਾਂ ਸਾਹਮਣੇ ਖੱਬੇ ਹੱਥ ਹੀ ਜਿਹੜੀ ਰੋਡ ਮੁੜਦੀ ਆ, ਤਾਂ ਅੱਧਾ ਕੁ ਕਿਲੋਮੀਟਰ ਆ ਕੇ ਅੱਗੇ ਬਾਈ ਹੋਰਾਂ ਦੀ ਇਸ ਤਰ੍ਹਾਂ ਦੀ ਵਰਕਸ਼ਾਪ ਆ, ਇਹ ਲੋਕੇਸ਼ਨ ਆਊਗੀ। ਤਾਂ ਜੇ ਸੰਗਰੂਰ ਵਾਲੇ ਪਾਸੇ ਆਉਣਾ ਤਾਂ ਵੀ ਸੱਜੇ ਪਾਸੇ ਆਉਣਾ ਪੁਲ ਦੇ ਥੱਲੇ ਦੀ ਹੋ ਕੇ ਜੀ। ਮਿੱਤਰੋ ਹੁਣ ਤੁਹਾਨੂੰ ਚਲਾ ਕੇ ਦਿਖਾਵਾਂ।
ਹਾਂ ਵੀਰੇ, ਪਤਾ ਕੀ ਹੈਗਾ, ਇਹ ਖੜਿਆ ਹੈਗਾ, ਇਹਦੇ 'ਚ ਅਸੀਂ ਨੇ ਇੱਟਾਂ ਵੀ ਅਸੀਂ ਵੱਢ ਕੇ ਦਿਖਾ ਦੀਆਂ, ਤੇ ਇੱਟਾਂ ਚੂਰਾ ਕਰਿਆ ਪਿਆ ਦੇਖੀ, ਇੱਟਾਂ ਵੀ ਅਸੀਂ ਵੱਢ ਕੇ ਦਿਖਾ ਦੀਆਂ ਕਟਰ ਦੇ ਇਹਦੇ ਨਾਲ, ਰੀਪਰ ਨਾਲ।
ਅੱਛਾ,
ਇੱਟਾਂ ਵਾਲਾ ਕਹਿੰਦਾ ਜ਼ਿਮੀਦਾਰ ਇੱਟਾਂ ਆਉਣ ਦੇ, ਫਿਰ ਵਾਲਾ ਮਰੋੜ ਕੇ ਰੱਖ ਦਿੰਦਾ ਹੈਗਾ।
ਹਾਂਜੀ, ਠੀਕ ਹੈ, ਬਿਲਕੁਲ
ਇੱਟਾਂ ਅਸੀਂ ਵੱਢਤੀਆਂ ਇਹਦੇ ਨਾਲ। ਹੋਰ ਇਹਦੇ ਉੱਪਰ ਦੀ ਵੀਰੇ ਮੈਂ ਕੀ ਕਰਾਂ, ਮੈਂ ਤਾਂ ਹਨੂਮਾਨ ਤਾਂ ਨਹੀਂ ਵੀ ਢਿੱਡ ਪਾੜ ਕੇ ਦਿਲੋਂ ਬੋਲਦਾ ਵੀਰੇ, ਸੱਚ ਤੋਂ ਬਗੈਰ ਕੁਝ ਨਹੀਂ ਬੋਲਦਾ।
ਠੀਕ ਹੈ, ਠੀਕ ਹੈ ਜੀ।
ਇਹ ਤੋਂ ਬਾਅਦ ਪਤਾ ਕੀ ਹੈ, ਇੱਕ ਨੇ ਬਾਈ ਨੇ ਕਮੈਂਟ ਕਰਿਆ, ਕਹਿੰਦਾ ਯਾਰ ਅਸੀਂ ਡੇਕ 'ਚ ਫਸਾ ਲਿਆ ਥੋੜੇ ਦਿਨ ਹੋ ਗਏ, ਕਹਿੰਦਾ ਯਾਰ 1600 ਰੇਸ ਤੇ ਕਰਕੇ ਫਸਾ ਕੇ ਦਿਖਾ।
ਅੱਛਾ ਜੀ,
ਲੈ ਵੀਰੇ ਤੈਨੂੰ ਫਸਾ ਕੇ ਖੰਭਾ ਹੈਗਾ।
ਅੱਛਾ,
ਉਹਨੇ ਕਿੰਨੇ ਕਮੈਂਟ ਕਰਤਾ ਬਾਈ ਨੇ, ਕਹਿੰਦਾ ਯਾਰ ਬਾਤਾ ਉਹ ਖਰਾਬ ਹੁੰਦਾ ਹੈਗਾ। ਮੈਂ ਉਹਦੇ ਕਰਕੇ ਵੀਰੇ ਧੱਕਾ ਨਹੀਂ ਕਰਿਆ, ਦਰਖਤ ਕੱਟਣ ਤੱਕ ਨਹੀਂ ਗਿਆ, ਮੈਂ ਦਰਖਤ ਨੂੰ ਕੱਟ ਵੀ ਦਿੰਦਾ ਉਹਨੂੰ ਜਦੋਂ ਕਹਿੰਦਾ ਮੇਰੇ ਕੱਟਣ ਨਾਲ।
ਹਾਂ, ਠੀਕ ਹੈ।
ਮੈਂ ਹੁਣ ਖੰਭੇ 'ਚ ਫਸਾ ਕੇ ਤੈਨੂੰ ਦਿਖਾ ਦੇਣਾ, ਖੰਭੇ ਨੂੰ ਫਸਾ ਲੈ, ਟਰੈਕਟਰ ਬੰਦ ਹੋ ਜੂ, 1600 ਰੇਸ ਦੀ ਕਰਕੇ ਉਹ ਕਰੂੰਗਾ।
ਲੈ ਮਿੱਤਰੋ ਬਾਈ ਗੱਲਾਂ ਵੱਡੀਆਂ ਹੋ ਰਹੀਆਂ ਕਿ ਪਾਸ ਆਊ ਕੰਮ ਬੜਾ ਬੜਾ ਬਈ ਯਾਰ ਆਪਦੇ ਹਨਾ ਚੀਜ਼ ਤੇ।
ਨਹੀਂ ਵੀਰ ਜੀ ਯਾਰ ਮੈਨੂੰ ਵੀਰੇ ਯਾਰ ਸਵਾਦ ਨਹੀਂ ਆਉਂਦਾ ਫਿਰ। ਹਾਂ, ਆਹ ਤੈਨੂੰ ਹੁਣ ਖੰਭੇ 'ਚ ਫਸਾ ਕੇ ਦਿਖਾ ਦੇਣਾਗਾ।
ਟਰੈਕਟਰ ਨੂੰ ਬੰਦ ਹੋ ਜੂ ਟਰੈਕਟਰ, ਪਰ ਇਹ ਨਹੀਂ ਹੋਊਗਾ ਵੀ ਆਪਣਾ ਕੋਈ ਚੀਜ਼ ਉਹ ਹੋ ਜੂਗੀ।
ਠੀਕ ਹੈ, ਕਿਆ ਬਾਤ ਹੈ ਮਿੱਤਰੋ। ਬਾਈ ਵੇਖੋ ਤੁਸੀਂ, ਆ ਖੰਭੇ ਵਾਲਾ ਤਾਂ ਮੈਨੂੰ ਯਾਦ ਚੇਤਾ ਨਹੀਂ ਸੀ ਵੀ ਐਡਾ ਬਾਈ ਸਟੈਂਡ ਲਾਊਗਾ।
ਦੇਖ
ਵੇਖ ਹੁਣ ਲੱਗਦੀ ਨਾਲ। ਹਾਂ ਲੱਗ ਗਈ ਬਾਈ, ਹਾਂ ਵੱਜੂਗੀ ਬਾਈ।
ਫਸ ਜੂਗੀ। ਮਾੜੀ ਬੈਕ ਕਰ ਦੇ ਭਮੀਰੀ ਕੋ, ਬਿੱਟੂ ਬੈਕ ਕਰੀ ਭਮੀਰੀ,
ਖੰਭਾ ਤਾਂ ਨਹੀਂ ਟੁੱਟਦਾ ਪਿੱਛੋਂ ਕਰਕੇ?
ਬੈਕ ਕਰੀ ਦੁਬਾਰੋਂ, ਬੈਕ ਕਰੀ ਇੱਧਰ ਨੂੰ
ਬੈਕ ਕਰੀ ਬਾਈ ਥੋੜੀ ਜਿਹੀ। ਲੈ ਮਿੱਤਰੋ ਖੰਭੇ 'ਚ ਮਾਰਦਾ ਬਾਈ।
ਕਰਦੇ ਬੈਕ ਦੁਬਾਰੋਂ।
ਕਿਆ ਬਾਤ ਆ, ਇਹ ਇੱਥੇ ਰੱਖ।
ਰੇਸ ਦੇਖੀ ਇੱਧਰ ਰੇਸ, ਅਗਲਾ ਕਹਿੰਦਾ ਵੀ 1600 ਰੇਸ ਕਰ।
ਬਿਲਕੁਲ ਜੀ ਮਿੱਤਰੋ।
ਦੇਖ 1600 ਰੇਸ ਤੇ ਆਇਆ, ਅਗਲਾ ਕਹਿੰਦਾ ਵੀ 1600 ਰੇਸ ਤੇ ਕਰਕੇ ਦੇਖ, ਮੀਟਰ ਦਾ ਵੀ 1600 ਰੇਸ ਹੈ ਵੀਰੇ, 1600 ਰੇਸ ਤੇ ਹੋਊਗਾ ਮੀਟਰ।
ਠੀਕ ਆ ਜੀ,
ਇਹ ਤਾਂ ਟਰੈਕਟਰ ਬੰਦ ਹੋ ਜੂਗਾ, ਦੇਖ ਲੈ ਟਰੈਕਟਰ ਬੰਦ ਹੋ ਜੂਗਾ, ਫਸਿਆ ਹੋਇਆ ਹੁਣ ਵਿੱਚ।
ਠੀਕ ਹੈ। ਟਰੈਕਟਰ ਬੰਦ ਹੋ ਜੂ ਪਰ ਰੀਪਰ ਨੂੰ ਕੁਛ ਨਹੀਂ ਹੁੰਦਾ ਬਾਈ ਕਹਿੰਦਾ। ਕਿਆ ਬਾਤ ਹੈ ਜੀ। ਠੀਕ ਹੈ ਬਾਈ ਜੀ, ਬਹੁਤ ਸੋਹਣੀ ਜਾਣਕਾਰੀ ਦਿੱਤੀ ਤੁਸੀਂ ਰੀਪਰ ਬਾਰੇ ਜੀ। ਤਾਂ ਵੀਡੀਓ ਦੇ ਵਿੱਚ ਦੱਸਿਓ ਮਿੱਤਰਾ ਤੁਹਾਨੂੰ ਕਿਵੇਂ ਲੱਗੀ ਜਾਣਕਾਰੀ ਬਾਈ ਦੀ ਜੀ। ਤੇ ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ ਵੀਰ ਜੀ, ਸਤਿ ਸ੍ਰੀ ਅਕਾਲ ਵੀਰ ਸਾਰਿਆਂ ਨੂੰ, ਵੀਰਾਂ ਨੂੰ ਮੇਰਿਆਂ ਨੂੰ।
ਤੇ ਬਾਈ ਹੋਰਾਂ ਦੇ ਨੰਬਰ ਤੁਹਾਨੂੰ ਉੱਪਰ ਵੀ ਦਿਖਾ ਦਿੰਦੇ ਆ, ਵੀਡੀਓ ਦੇ ਉੱਪਰ ਵੀ ਆ ਰਿਹਾ, ਕੋਈ ਗੱਲਬਾਤ ਕਰਨੀ ਤੁਸੀਂ ਬਾਈ ਹੋਰਾਂ ਨਾਲ ਕਰ ਸਕਦੇ ਹੋ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।